ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sukhwinder Binning ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਪਹੁੰਚੇ ਹਾਂ ਬੜੇ ਪਿੰਡ ਦੀ ਧਰਤੀ ਤੇ, ਜਿੱਥੋਂ ਤੁਹਾਨੂੰ ਪਤਾ ਹੀ ਆ ਅਨੇਕਾਂ ਕਬੱਡੀ ਦੇ ਪਲੇਅਰ ਪੈਦਾ ਹੋਏ ਆ, ਕਈ ਪ੍ਰਮੋਟਰ ਨੇ ਇੱਥੋਂ ਦੇ ਮੌਜੂਦ। ਇਸੇ ਤਰ੍ਹਾਂ ਅੱਜ ਜਿਸ ਖਿਡਾਰੀ ਦੀ ਤੁਹਾਡੇ ਨਾਲ ਮੁਲਾਕਾਤ ਕਰਾਉਣ ਲੱਗੇ, ਜਿਸ ਖਿਡਾਰੀ ਦੀ ਜ਼ਿੰਦਗੀ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ, ਨਾਮ ਹੈ ਉਹਦਾ Sharma ਬੜੇ ਪਿੰਡੀਆ, ਪੰਡਤਾਂ ਦਾ ਮੁੰਡਾ, ਜਿਹਨੇ ਕਬੱਡੀ ਦੇ ਵਿੱਚ ਕਾਫੀ ਆਪਣੇ ਨਾਮ ਨੂੰ ਦੱਸਿਆ, ਆਪਣੇ ਇਲਾਕੇ ਵਿੱਚ ਦੱਸਿਆ, ਪੂਰੇ ਪੰਜਾਬ ਭਰ ਵਿੱਚ ਦੱਸਿਆ ਕਿ ਕੋਈ ਸ਼ਰਮੇ ਨਾਮ ਦਾ ਪਲੇਅਰ ਵੀ ਬੜੇ ਪਿੰਡ ਦਾ ਹੈਗਾ ਆ। ਜੇ ਇਹਨਾਂ ਦੀ ਖਾਸ ਗੱਲ ਕਰੀਏ ਕਿ ਇੰਗਲੈਂਡ ਦੇ ਸੀਜ਼ਨ ਦੋ ਹਜ਼ਾਰ ਬਾਈ ਦੇ ਵਿੱਚ ਗੱਲ ਹੋਈ ਤਾਂ ਕਾਫੀ ਨਵੇਂ ਖਿਡਾਰੀ ਨੂੰ ਇੰਗਲੈਂਡ ਦੇ ਫ- ਪ੍ਰਮੋਟਰਾਂ ਨੇ ਮੌਕਾ ਦਿੱਤਾ, ਜਿਨ੍ਹਾਂ ਵਿੱਚ ਸ਼ਰਮੇ ਬੜੇ ਪਿੰਡੇ ਦਾ ਨਾਮ ਵੀ ਆਇਆ। ਤਾਂ ਜਿੱਥੋਂ ਤੱਕ ਸਾਨੂੰ ਪਤਾ ਲੱਗਾ ਕਿ ਸ਼ਰਮੇ ਦੀ ਜਦੋਂ ਇੰਗਲੈਂਡ ਦੀ ਧਰਤੀ 'ਤੇ ਗਿਆ ਤਾਂ ਉੱਥੇ ਕਾਫੀ ਪ੍ਰਮੋਟਰਾਂ ਦਾ ਜਾਂ ਫਿਰ ਇਸ ਤੋਂ ਹੋਰ ਕਈ ਪਲੇਅਰਾਂ ਦਾ ਇਹ ਕਹਿਣਾ ਸੀਗਾ ਕਿ ਅਸੀਂ ਇਸ ਖਿਡਾਰੀ ਨੂੰ ਸ਼ਾਇਦ ਅਸੀਂ ਬਹੁਤ ਘੱਟ ਦੇਖਿਆ ਖੇਡਦਾ, ਕਿ ਕਿਉਂਕਿ ਤੁਹਾਨੂੰ ਪਤਾ ਇੰਗਲੈਂਡ ਦੀ ਧਰਤੀ ਉਹ ਧਰਤੀ ਹੈ ਜਿੱਥੇ ਹਰੇਕ ਕੋਈ ਚਾਹੁੰਦਾ ਹੁੰਦਾ ਕਿ ਪਲੇਅਰ ਵਧੀਆ ਆਵੇ, ਕਿ ਹਰੇਕ ਟੀਮ ਚਾਹੁੰਦੀ ਹੈ ਅਸੀਂ ਮੈਚ ਜਿੱਤਣਾ, ਕੱਪ ਜਿੱਤਣਾ, ਕਾਫੀ ਜੱਦੋ-ਜਹਿਦ ਹੁੰਦੀ ਆ। ਪਰ ਸ਼ਰਮੇ ਨੇ ਆਪਣੀ ਖੇਡ ਰਾਹੀਂ ਲੋਕਾਂ ਦਾ ਦਿਲ ਜਿੱਤਿਆ ਅਤੇ ਟੂਰਨਾਮੈਂਟਾਂ 'ਤੇ ਇੰਗਲੈਂਡ ਦੇ ਕੱਪਾਂ ਦੇ ਵਿੱਚ ਆਪਣਾ ਇੱਕ ਵੱਖਰਾ ਨਾਮ ਦੱਸ ਕੇ ਆਂਦਾ ਕਿ ਸ਼ਰਮਾ ਬੜੇ ਪਿੰਡੀਆ ਵੀ ਇੱਥੇ ਖੇਡਣ ਆਇਆ ਅਤੇ ਕਿ ਮੈਂ ਸਿਫਾਰਸ਼ੀ ਨਹੀਂ ਹੈਗਾ, ਮੈਂ ਆਪਣੀ ਮਿਹਨਤ ਕਰਕੇ ਇੱਥੇ ਆਇਆ ਅਤੇ ਆਪਣਾ ਵਧੀਆ ਨਾਮ ਉੱਥੇ ਰੌਸ਼ਨ ਕੀਤਾ, ਜਿਹਨੂੰ ਲੈ ਕੇ ਦੋ ਹਜ਼ਾਰ ਬਾਈ ਤੋਂ ਬਾਅਦ ਦੋ ਹਜ਼ਾਰ ਤੇਈ ਦਾ ਸੀਜ਼ਨ ਵੀ ਇੰਗਲੈਂਡ ਦੇ ਵਿੱਚ ਬੜੇ ਪਿੰਡ ਵਾਲਾ ਸ਼ਰਮਾ ਵਧੀਆ ਖੇਡ ਕੇ ਆਇਆ। ਅਤੇ ਬਾਕੀ ਕੀ ਸੀ ਉੱਥੇ ਦੇ ਇਹਦੀ ਖੇਡ ਬਾਰੇ ਹੋਰ ਵੀ ਜਾਣਕਾਰੀ ਲਵਾਂਗੇ, ਕਿਵੇਂ ਖੇਡਣ ਦੀ ਸ਼ੁਰੂਆਤ ਹੋਈ ਆ। ਆਓ ਮਿਲਾਉਂਦੇ ਤੁਹਾਨੂੰ ਸ਼ਰਮੇ ਬੜੇ ਪਿੰਡੀ ਨਾਲ। ਸਤਿ ਸ਼੍ਰੀ ਅਕਾਲ ਜੀ ਪਹਿਲਾਂ।
ਭਾਈ ਸਤਿ ਸ੍ਰੀ ਅਕਾਲ ਅਤੇ ਤੁਹਾਡਾ ਧੰਨਵਾਦ, ਤੁਸੀਂ ਭਾਜੀ ਆਏ ਇੰਟਰਵਿਊ ਲੈਣ ਲਈ।
ਅਤੇ ਸ਼ਰਮੇ, ਕਿੱਦਾਂ ਪਰਿਵਾਰ ਵਿੱਚ ਸਭ ਸੁੱਖ ਸਾਂਦ ਆ?
ਹਾਂਜੀ ਭਾਜੀ, ਸਭ ਵਧੀਆ, ਠੀਕ ਠਾਕ ਜੀ।
ਕਿਹੋ ਜਿਹਾ ਲੱਗਾ ਜਦੋਂ ਇੰਗਲੈਂਡ 'ਚ ਖੇਡਣ ਗਏ?
ਇੰਗਲੈਂਡ ਜਦੋਂ ਭਾਜੀ ਖੇਡਣ ਗਏ ਆ, ਪਹਿਲਾਂ ਤਾਂ ਸੀਗਾ ਮਨ 'ਚ ਕੁਛ ਨਾ ਧੜਕਣ ਜਿਹੀ ਸੀਗੀ ਵੀ ਕਿੱਦਾਂ ਖੇਡਣਾ ਹੈ, ਕਿੱਦਾਂ ਨਹੀਂ, ਵੀ ਕਿੱਦਾਂ ਕਿੱਦਾਂ ਦਾ ਮਤਲਬ ਐਕਸਪੀਰੀਅੰਸ ਹੋਊਗਾ ਉੱਥੇ ਘਾਹਦਾਰ ਗਰਾਊਂਡਾਂ 'ਚ, ਇੱਦਾਂ ਦਾ ਕੁਛ ਨਹੀਂ ਸੀਗਾ ਆਪਾਂ ਨੂੰ।
ਹੂੰ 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 ਹੂੰ
ਅਤੇ ਫਿਰ ਭਾਜੀ ਜਿੱਦਾਂ ਇੱਕ ਦੋ ਮਹੀਨਿਆਂ ਬਾਅਦ ਹੋ ਗਿਆ ਸੀਗਾ, ਸਾਰਾ ਕੁਝ ਠੀਕ ਹੋ ਗਿਆ ਸੀ, ਐਕਸਪੀਰੀਅੰਸ ਹੋ ਗਿਆ ਸੀ, ਢੰਗ ਜਿਹਾ ਆ ਗਿਆ ਸੀ ਖੇਡਣ ਦਾ।
ਹੂੰ ਜੋ ਪਹਿਲੀ ਵਾਰ ਉੱਥੇ ਗਏ ਆ ਅਤੇ ਥੋੜ੍ਹਾ ਜਿਹਾ ਸਾਨੂੰ ਪਤਾ ਲੱਗਾ ਸੀਗਾ ਕਿ ਕਾਫੀ ਪਲੇਅਰਾਂ ਦਾ ਵੀ ਅਤੇ ਕਾਫੀ ਜਿਹੜੇ ਉੱਧਰਲੇ ਹੋਰ ਪ੍ਰਮੋਟਰ ਆ ਅਤੇ ਉਹਨਾਂ ਦਾ ਕਹਿਣਾ ਕਿ ਵੀ ਸ਼ਰਮੇ ਨੂੰ ਅਸੀਂ ਪਹਿਲਾਂ ਨਹੀਂ ਖੇਡਦਾ ਦੇਖਿਆ।
ਜਿੱਦਾਂ ਭਾਜੀ ਰੱਖ ਲਓ ਵੱਡੇ ਪਲੇਅਰ ਆ ਜਿਹੜੇ ਕਾਫੀ ਨਾਮਵਰ, ਚਲੋ ਨਾਮ ਤਾਂ ਕੀ ਲੈਣਾ ਉਹਨਾਂ ਦੇ, ਜਿੱਦਾਂ ਕਿਹਾ ਵੀ ਜਿੱਦਾਂ ਪ੍ਰਮੋਟਰਾਂ ਨੂੰ ਸਾਡਿਆਂ ਨੂੰ ਵੀ ਅਸੀਂ ਇਹ ਮੁੰਡਾ ਤਾਂ ਕਦੇ ਖੇਡਦਾ ਦੇਖਿਆ ਨਹੀਂ, ਬਈ ਕਿੱਥੇ ਖੇਡਦਾ ਰਿਹਾ ਹੈ ਨਾ।
ਹੂੰ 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 ਹਾਂਜੀ।
ਅਤੇ ਪਰ ਫਿਰ ਭਾਜੀ ਜਿੱਦਾਂ ਆਪਣੀ ਮਹਾਰਾਜ ਦੀ ਕਿਰਪਾ ਹੋਈ ਅਤੇ ਆਪਣੀ ਪਰਫੋਰਮੈਂਸ ਨਾਲ ਜਿੱਦਾਂ ਭਾਜੀ ਵਧੀਆ ਪਰਫੋਰਮੈਂਸ ਰਹੀ ਆਪਣੀ ਅਤੇ ਵਧੀਆ ਵਧੀਆ ਵੱਡੇ ਵੱਡੇ ਜਾਫੀਆਂ 'ਤੇ ਜਾਣੀ ਨੋਨ ਸਟੋਪ ਕਬੱਡੀਆਂ ਪਾਈਆਂ ਭਾਜੀ।
ਹੂੰ ਠੀਕ ਹੈ। ਅੱਛਾ, ਜਦੋਂ ਉਹਨੇ ਕਿਹਾ ਸੀਗਾ ਵੀ ਅਸੀਂ ਮੁੰਡੇ ਨੂੰ ਖੇਡਦਾ ਨਹੀਂ ਦੇਖਿਆ, ਤੇ ਤੁਹਾਡੇ ਦਿਲ 'ਤੇ ਕੀ ਬੀਤੀ ਉਦੋਂ?
ਹਾਂਜੀ ਭਾਜੀ, ਆਇਆ ਸੀਗਾ ਮਨ 'ਚ ਵੀ ਨਹੀਂ ਵੀ ਇਹਨਾਂ ਨੂੰ ਸ਼ਾਇਦ ਵੀ ਲੱਗਦਾ ਵੀ ਜਿਹੜੇ ਨਵੇਂ ਪਲੇਅਰ ਹੁੰਦੇ ਆ ਵੀ ਉਹ ਕੁਛ ਕਰ ਨਹੀਂ ਸਕਦੇ ਜਾਂ ਇੱਦਾਂ ਸਾਡੇ ਤੋਂ ਉੱਪਰ ਨਹੀਂ ਆ ਸਕਦੇ ਜਾਂ ਸਾਡੇ ਬਰੋਬਰ ਕਬੱਡੀਆਂ ਨਹੀਂ ਪਾ ਸਕਦੇ, ਹੈ ਨਾ।
ਹੂੰ ਹੂੰ ਹੂੰ
ਅਤੇ ਪਰ ਭਾਜੀ ਇੱਕ ਮੇਲਾ ਹੋਇਆ ਸੀ ਉਦੋਂ, ਹੈ ਨਾ, ਬਈ ਸ਼ਾਇਦ ਉੱਥੇ ਉਹ ਵੱਡਾ ਪਲੇਅਰ ਨਹੀਂ ਚੱਲਿਆ।
ਠੀਕ ਹੈ।
ਅਤੇ ਉੱਥੇ ਜਾਣੀ ਬਾਬਾ ਜੀ ਦੀ ਕਿਰਪਾ ਨਾਲ ਆਪਾਂ ਭਾਅ ਜੀ ਉਹ ਮੇਲਾ ਜਿਤਾਇਆ ਸੀਗਾ ਅਤੇ ਸਾਡੀ ਟੀਮ ਜਿਹੜੀ ਜੀ ਐਨ ਜੀ ਗ੍ਰੇਵਜੈਂਡ ਦੀ ਸੀਗੀ, ਉਹ ਸੈਕਿੰਡ ਰਹੀ ਸੀ ਉੱਥੇ ਭਾਅ ਜੀ।
ਹੂੰ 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 ਅੱਛਾ, ਗਰੇਵ ਜੰਡ ਵੱਲੋਂ ਖੇਡੇ ਉੱਥੇ ਨਾ?
ਹਾਂਜੀ ਭਾਈ, ਮੈਂ ਭਾਅ ਜੀ ਜਿੱਦਾਂ ਪਾਲੇ ਸੋਤੇ ਹੋਣੀ, ਸਾਡੇ ਚਾਚੇ ਹੋਣੀ ਬੜੇ ਪਿੰਡ ਵਾਲੇ ਕੁਲਵਿੰਦਰ ਸੋਤੇ ਹੋਣੀ ਅਤੇ ਸਾਡੇ ਚਾਚਾ ਜੀ ਸੱਤਾ ਮਠੱਡਾ, ਸੁੱਖਾ ਭਾਈ ਚੱਕਾਂ ਵਾਲਾ, ਉਹਨਾਂ ਦੀ ਟੀਮ ਲਈ ਖੇਡਿਆ ਸੀ ਜਿੱਦਾਂ ਪਹਿਲੀ ਵਾਰ।
ਹੂੰ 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 ਹੂੰ
ਅਤੇ ਜਿੱਦਾਂ ਪਾਲੇ ਚਾਚੇ ਦੀ ਬਦੌਲਤ ਅਤੇ ਕੁਲਵਿੰਦਰ ਚਾਚੇ ਦੇ ਬਦੌਲਤ ਗਏ ਸੀ ਆਪਾਂ ਇੰਗਲੈਂਡ ਪਹਿਲੀ ਵਾਰ।
ਹੂੰ ਹੂੰ
ਅਤੇ ਆਪਾਂ ਉਹਨਾਂ ਦਾ ਹਮੇਸ਼ਾ ਆਪਾਂ ਰਿਣੀ ਰਵਾਂਗੇ ਇਹਨਾਂ ਦੇ ਇਸ ਗੱਲ ਦੀ।
ਸਰ, ਮੈਂ ਸਾਡੀ ਹੈ ਨਾ ਇੰਗਲੈਂਡ ਦੇ ਸੀਜ਼ਨ ਬਾਰੇ ਵੀ ਗੱਲ ਕਰਾਂਗੇ, ਪਰ ਜੇ ਆਪਣਾ ਹਰ ਬੰਦੇ ਦੀ ਸ਼ੁਰੂਆਤ ਹੁੰਦੀ ਕਿਤੇ ਨਾ ਕਿਤੋਂ, ਅਤੇ ਆਪਾਂ ਪਹਿਲਾਂ ਤੁਹਾਡੀ ਜ਼ਿੰਦਗੀ ਜਿਹੜੀ ਸ਼ੁਰੂਆਤ ਹੈ ਕੱਬਡੀ ਦੀ, ਉਹਦੇ ਬਾਰੇ ਜ਼ਰੂਰ ਗੱਲ ਕਰਾਂਗੇ, ਅਤੇ ਤੁਹਾਡੀ ਕੱਬਡੀ ਦੇ ਵਿੱਚ ਸ਼ੁਰੂਆਤ ਕਿਵੇਂ ਹੋਈ ਆ?
ਹਾਂਜੀ ਭਾਈ। ਸ਼ੁਰੂਆਤ ਭਾਅ ਜੀ ਜਿੱਦਾਂ ਐਵੇਂ ਕਹਿ ਦਈਏ, ਜਿੱਦਾਂ ਸ਼ੌਂਕ ਤਾਂ ਮੈਨੂੰ ਮਾੜਾ ਮੋਟਾ ਸੀ, ਵੱਡਾ ਭਾਅ ਜੀ ਜਿੱਦਾਂ ਖੇਡਦਾ ਸੀ ਪਰਿਵਾਰ ਦੇ ਵਿੱਚ, ਅਤੇ ਉਹ ਜਿੱਦਾਂ ਖੇਡਦਾ ਸੀ, ਉਹਨੂੰ ਸ਼ੌਂਕ ਸ਼ੌਂਕ ਸੀਗਾ ਜਿੱਦਾਂ ਭਾਅ ਜੀ ਜਿੱਦਾਂ ਉਹਨੇ ਗਰਾਊਂਡ ਨੂੰ ਲੈ ਜਾਣਾ ਨਾਲ ਅਤੇ ਉਹਨੇ ਆਪਣੇ ਵਾਂਗੂ ਰੱਖਣਾ, ਜਿੱਦਾਂ ਵਾਲਾਂ ਨੂੰ ਕੱਟ ਕੁੱਟ ਭਲਵਾਨੀ ਕੱਟ ਜੇ ਪਵਾ ਕੇ।
ਹੂੰ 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 ਅੱਛਾ।
ਅਤੇ ਫਿਰ ਜਿੱਦਾਂ ਹੈ ਨਾ ਭਾਅ ਜੀ ਵੱਡੇ ਭਾਈ ਦੇ ਸੱਟ ਲੱਗ ਗਈ, ਫਿਰ ਜਾਣੀ ਉਹਨੇ ਫੋਕਸ ਕਰਿਆ ਮੇਰੇ 'ਤੇ।
ਠੀਕ ਹੈ।
ਉੱਦਾਂ ਸ਼ੌਂਕ ਮੈਨੂੰ ਪੜ੍ਹਾਈ ਪੜੂਈ ਦਾ ਜ਼ਿਆਦਾ ਸੀਗਾ ਅਤੇ ਭਾਅ ਜੀ ਨੇ ਇੱਦਾਂ ਫੋਕਸ ਕਰਿਆ ਮੇਰੇ 'ਤੇ ਵੀ ਭਰਾ ਨੇ ਜਿੱਦਾਂ ਬਹੁਤ ਸਪੋਰਟ ਕਰੀ।
ਹੂੰ
ਅਤੇ ਫਿਰ ਭਾਅ ਜੀ ਜਿੱਦਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਪਹਿਲੀ ਵਾਰ ਜਿੱਦਾਂ ਪਿੰਡ ਖੇਡਿਆ ਸੀਗਾ, ਇੱਦਾਂ ਨੌਰਥ ਫੈਡਰੇਸ਼ਨ ਦਾ ਕੱਪ ਖੇਡਿਆ ਸੀਗਾ ਜਿੱਦਾਂ ਕੋਟਲੀ ਥਾਨ ਸਿੰਘ ਵੱਲੋਂ।
ਠੀਕ ਹੈ। ਹੂੰ ਹੂੰ
ਅਤੇ ਉਹ ਤੋਂ ਬਾਅਦ ਭਾਅ ਜੀ ਜਿੱਦਾਂ ਇੰਜਰੀਆਂ ਉਂਜਰੀਆਂ ਦੇ ਦੋ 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 ਤਿੰਨ ਸਾਲ ਸ਼ਿਕਾਰ ਰਹੇ ਹਾਂ ਜਿੱਦਾਂ ਹੈ ਨਾ।
ਹੂੰ ਹੂੰ ਹੂੰ
ਅਤੇ ਫਿਰ ਭਾਅ ਜੀ ਰੱਖ ਲਓ ਦੋ ਹਜ਼ਾਰ ਵੀਹ ਦੇ ਵਿੱਚ ਸੋਹਣ ਭਾਅ ਜੀ ਆਪਣੇ ਰੁੜਕੀ ਵਾਲੇ, ਉਹਨਾਂ ਨੇ ਲੀਗ ਚਲਾਈ ਸੀ ਸ਼ਹੀਦ ਭਗਤ ਸਿੰਘ ਕਬੱਡੀ ਲੀਗ।
ਹੂੰ ਹੂੰ ਹੂੰ
ਉੱਥੋਂ ਭਾਅ ਜੀ ਜਾਣੀ ਆਪਣੀ ਪਰਫੋਰਮੈਂਸ ਉੱਪਰ ਨੂੰ ਆਈ ਆ ਜਿੱਦਾਂ ਰੱਖ ਲਓ ਜ਼ਿਆਦਾ।
ਲੀਗ ਬਾਰੇ ਤੁਹਾਡਾ ਕੀ ਕਹਿਣਾ?
ਭਾਈ ਜਿਹੜੀ ਉਹ ਲੀਗ ਚੱਲੀ ਸੀਗੀ ਜਿੱਦਾਂ ਸੋਹਣ ਭਾਈ ਨੇ ਚਲਾਈ ਸੀਗੀ, ਭਾਈ ਮੈਂ ਕਹਿੰਦਾ ਨਵੇਂ ਪਲੇਅਰਾਂ ਲਈ ਬਹੁਤ ਵਧੀਆ ਚੀਜ਼ ਆ ਉਹ, ਬਈ ਜਿੱਦਾਂ ਨਵਾਂ ਪਲੇਅਰ ਉੱਠਦਾ ਆ, ਜਿੱਦਾਂ ਸਾਨੂੰ ਉਸ ਚੀਜ਼ ਤੋਂ ਮੌਕਾ ਮਿਲਿਆ, ਅਸੀਂ ਅਗਾਂਹ ਆਏ ਹਾਂ।
ਹੂੰ ਹੂੰ
ਅਸੀਂ ਦੋ ਸਾਲ ਦੋ ਸਾਲ ਮੈਂ ਇੰਗਲੈਂਡ ਗਿਆ ਭਾਅ ਜੀ, ਆਪਾਂ ਕਹਿ ਦਈਏ ਲੀਗ ਖੇਡੀ ਤਾਂ ਜਾਣੀ ਆਪਾਂ ਨੂੰ ਬਹੁਤ ਫਾਇਦਾ ਹੋਇਆ ਉਸ ਚੀਜ਼ ਦਾ।
ਹੂੰ ਬਿਲਕੁਲ।
ਹਾਂਜੀ ਭਾਅ ਜੀ।
ਅਤੇ ਜੇ ਗੱਲ ਪਰਿਵਾਰ ਵਿੱਚ ਕੌਣ ਕੌਣ ਹੈ?
ਪਰਿਵਾਰ 'ਚ ਭਾਅ ਜੀ ਅਸੀਂ ਜਿੱਦਾਂ ਸਾਡਾ ਪਰਿਵਾਰ ਹੈਗਾ ਜਿੱਦਾਂ ਵੱਡਾ ਥੋੜ੍ਹਾ ਜਿਹਾ, ਮਤਲਬ ਚਾਰ ਭਾਈ ਆ, ਭੈਣਾਂ ਆ ਤਿੰਨ, ਮੰਮੀ ਆ, ਡੈਡੀ ਆ।
ਹੂੰ ਹੂੰ ਹੂੰ
ਅਤੇ ਉੱਦਾਂ ਦਾ ਬਾਕੀ ਚਲੋ ਪਰਿਵਾਰ 'ਚ ਜਿੱਦਾਂ ਪਹਿਲਾਂ ਸ਼ੁਰੂ ਤੋਂ ਹੀ ਭਾਅ ਜੀ ਨੇ ਸਪੋਰਟ ਕਰੀ ਸੀ, ਅਤੇ ਹੁਣ ਜਿੱਦਾਂ ਜਿੱਦਾਂ ਸਾਡੇ ਭੈਣ ਹੋਣੀ ਬਾਹਰ ਆ, ਉਹ ਵੀ ਕਰਦੇ ਕੁਰਦੇ ਆ।
ਹੂੰ ਠੀਕ ਆ।
ਅਤੇ ਹਾਂਜੀ ਫਿਰ ਡੈਡੀ ਹੋਣੀ ਵੀ ਜਾਣੀ ਵਧੀਆ ਕਰਦੇ ਆ ਆਪਾਂ ਨੂੰ ਸਪੋਰਟ। ਹਾਂਜੀ ਭਾਅ ਜੀ।
ਅੱਛਾ ਸਰ, ਜਦੋਂ ਤੁਸੀਂ ਕਹਿ ਰਹੇ ਸੀ ਪੜ੍ਹਾਈ ਦਾ ਤੁਹਾਨੂੰ ਸ਼ੌਂਕ ਬਹੁਤ ਸੀ, ਪੜ੍ਹਾਈ ਹੁਣ ਕੰਟੀਨਿਊ ਜਾਂ ਛੱਡ ਦਿੱਤੀ ਆ?
ਹਾਂਜੀ ਭਾਅ ਜੀ। ਭਾਅ ਜੀ ਪੜ੍ਹਾਈ ਫਿਰ ਜਿੱਦਾਂ ਰੱਖ ਲਓ ਲੋਕਡਾਊਨ ਤੋਂ ਬਾਅਦ ਛੱਡਤੀ ਸੀਗੀ ਜਿੱਦਾਂ।
ਹੂੰ
ਪਹਿਲਾਂ ਜਿੱਦਾਂ ਸਕੂ ਇੱਥੇ ਪਿੰਡੇ ਆਪਣੇ ਪੜ੍ਹਦੇ ਸੀ ਜਿੱਦਾਂ ਸਕੂਲੇ ਸਰਕਾਰੀ ਹੋਈ।
ਠੀਕ ਹੈ।
ਅਤੇ ਫਿਰ ਭਾਈ ਜਿੱਦਾਂ ਗ੍ਰੈਜੂਏਸ਼ਨ ਕਰਦਾ ਕੀਤੀ ਆ ਜਿੱਦਾਂ ਰਾਮਗੜ੍ਹੀਆ।
ਕੰਪਲੀਟ ਆ?
ਹਾਂਜੀ ਭਾਈ, ਰਾਮਗੜ੍ਹੀਆ ਕਾਲਜ ਤੋਂ ਕਰੀ ਸੀ ਫਗਵਾੜੇ ਤੋਂ।
ਹੂੰ
ਫਿਰ ਭਾਈ ਜਿੱਦਾਂ ਇੱਥੇ ਜਿੱਦਾਂ ਭੈਣ ਹੁਣੀ ਕਹਿੰਦੇ ਸੀ ਚੱਲ ਵੀ ਬਾਹਰ ਦਾ ਬਣਾ ਦਿੰਦੇ ਹਾਂ ਭਾਈ, ਤੁਹਾਨੂੰ ਪਤਾ ਪੰਜਾਬ ਦੇ ਮਾਹੌਲ ਦਾ।
ਬਿਲਕੁਲ।
ਅਤੇ ਫਿਰ ਭੈਣ ਹੁਣੀ ਕਹਿੰਦੇ ਵੀ ਚੱਲ ਬਾਹਰ ਦਾ ਬਣਾ ਲੈਂਦੇ ਹਾਂ ਅਤੇ ਤੂੰ ਆਇਲਸ ਕਰ ਲਾ ਭਾਅ ਜੀ।
ਹੂੰ ਠੀਕ ਆ। ਕੀਤੀ ਆਈਲੈਟਸ ਫਿਰ?
ਅਤੇ ਭਾਅ ਜੀ ਫਿਰ ਉਹੀ ਦੱਸਦਾ ਵੀ ਜਿੱਦਾਂ ਆਇਲਸ ਕਰਦੇ ਕਰਦੇ ਜਿੱਦਾਂ ਆਇਲਸ ਕਰਦੇ ਸੀਗੇ ਅਤੇ ਨਾਲ ਖੇਡੀ ਵੀ ਜਾਣਾ ਭਾਅ ਜੀ।
ਹੂੰ ਹੂੰ
ਅਤੇ ਇੱਦਾਂ ਕ ਆਇਲਸ ਕਰਦਾ ਸੀਗਾ ਅਤੇ ਭੈ ਜਿੱਦਾਂ ਉੱਥੇ ਮਠੱਡਿਆਂ ਮੈਚ ਸੀਗੇ ਭਾਅ ਜੀ ਸਾਡੇ ਲਾਗੇ, ਅਤੇ ਸਾਡੀ ਟੀਮ ਸੀਗੀ ਧੁਲੇਤੇ ਦੀ ਖੇਡ ਅਸੀਂ ਮੈਂ ਧੁਲੇਤੇ 'ਚ ਖੇਡਦਾ ਸੀ, ਜਿੱਦਾਂ ਹੈਰੀ ਸਾਡਾ ਵਧੀਆ ਪਿਆਰ ਮੁੰਡਾ ਤਾਂ ਹੈਰੀ ਧੁਲੇਤੇ ਵਾਲਾ, ਉਹਨੇ ਟੀਮ ਬਣਾਈ ਹੋਈ ਸੀ, ਅਸੀਂ ਧੁਲੇਤੇ 'ਚ ਖੇਡਦੇ ਸੀਗੇ।
ਹੂੰ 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 ਹੂੰ
ਅਤੇ ਅਸੀਂ ਪਹਿਲਾਂ ਸਾਡਾ ਮੈਚ ਚਲੋ ਠੀਕ ਸੀਗਾ ਟੀਮ ਨਾਲ, ਅਤੇ ਮੁੜ ਕੇ ਸਾਡਾ ਸੈਮੀ ਮੈਚ ਸੀਗਾ ਵਧੀਆ, ਜਿੱਦਾਂ ਧਨੌਰੀ ਦੀ ਟੀਮ ਸਪੈਸ਼ਲ ਆਈ ਸੀਗੀ ਜਿੱਦਾਂ ਏਰੀਏ ਸਾਡੇ 'ਚ ਖੇਡਣ, ਅਤੇ ਮੈਂ ਪਹਿਲੀ ਵਾਰ ਜਾਣੀ ਧਨੌਰੀ ਦੇ ਪਲੇਅਰ ਦੇਖੇ ਸੀਗੇ, ਮੈਨੂੰ ਪਤਾ ਨਹੀਂ ਸੀਗਾ ਇੰਨਾ।
ਹੂੰ ਠੀਕ ਆ।
ਅਤੇ ਅਸੀਂ ਉਦੋਂ ਹੈ ਨਾ ਵੀ ਦੋ ਹਜ਼ਾਰ ਬਾਈ ਦੇ ਵਿੱਚ ਧਨੌਰੀ ਦੀ ਟੀਮ ਹਰਾਈ ਭਾਅ ਜੀ ਸੈਮੀ ਮੈਚ ਦੇ ਵਿੱਚ, ਸਾਰੀ ਵਧੀਆ ਟੀਮ ਸੀਗੀ ਭਾਅ ਜੀ, ਜਿੱਦਾਂ ਤਿੰਨ ਪਿੰਡ ਵਾਰ ਤਿੰਨ ਪਲੇਅਰ ਬਾਹਰੋਂ ਸੀਗੇ, ਉਹਦੇ ਵਿੱਚ ਭਾਅ ਜੀ ਸੁੱਖੀ ਭਾਅ ਜੀ ਖੇਡਦਾ ਸੀ ਖੁੱਡਾ ਵਾਲੀ ਸ਼ੇਰ ਵਾਲਾ, ਗੋਰਾ ਸਰਹਾਲਾ ਸੀਗਾ ਅਤੇ ਇੱਕ ਭਾਅ ਜੀ ਪਲੇਅਰ ਹੋਰ ਸੀਗਾ ਹੈ ਨਾ, ਅਤੇ ਬਾਕੀ ਸਾਰੀ ਧਨੌਰੀ ਦੀ ਟੀਮ ਸੀਗੀ।
ਹੂੰ ਠੀਕ ਆ। ਹੂੰ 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 ਹੂੰ
ਅਤੇ ਅਸੀਂ ਉੱਥੇ ਭਾਅ ਜੀ ਸੈਮੀ ਜਿੱਦਾਂ ਧਨੌਰੀ ਦੀ ਟੀਮ ਹਰਾ ਦਿੱਤੀ, ਅਤੇ ਫਿਰ ਭਾਅ ਜੀ ਸਾਡਾ ਫਾਈਨਲ ਪਿੰਡ ਨਾਲ ਸੀਗਾ, ਅਤੇ ਅਸੀਂ ਭਾਅ ਜੀ ਪਿੰਡ ਦੇ ਵਿੱਚ ਜਿੱਦਾਂ ਬਾਹਰੋਂ ਜਿਹੜੇ ਖੇਡਦੇ ਸੀਗੇ ਟਿੱਡਾ ਭੰਡਾਲ, ਢੋਲਕੀ ਕਾਲਾ ਸੰਘਾ ਅਤੇ ਹਰਮਨ ਜਲਾਲਪੁਰ।
ਹੂੰ ਅੱਛਾ।
ਅਤੇ ਭਾਅ ਜੀ ਉੱਥੇ ਵੀ ਜਾਣੀ ਉਹ ਮੈਚ ਵੀ ਅਸੀਂ ਜਿੱਦਾਂ ਵਿਨ ਕੀਤਾ ਅਸੀਂ ਉਹ ਮੈਚ, ਪਿੰਡ ਦੀ ਟੀਮ ਨੂੰ ਹਰਾਇਆ।
ਹੂੰ
ਅਤੇ ਜਿੱਦਾਂ ਮੈਂ ਉੱਥੇ ਬੈਸਟ ਨਿਕਲਿਆ ਸੀ ਭਾਅ ਜੀ ਉਦੋਂ, ਮੈਂ ਅਤੇ ਮੁੰਡਾ ਨਾਲ ਮੇਰੇ ਲੰਬੜ ਕਹਾਲੇ ਵਾਲਾ, ਮੇਰੇ ਨਾਲ ਜਾਦੂ ਸੀ ਕਹਾਲੇ ਵਾਲਾ ਰੇਡਰ, ਅਸੀਂ ਦੋ ਹੀ ਜਾਣੇ ਖੇਡਦੇ ਸੀਗੇ ਅਤੇ ਤੀਜਾ ਸਾਡੇ ਨਾਲ ਭਾਅ ਜੀ ਲੰਬੜ ਖੇਡਦਾ ਸੀ ਮੁੰਡਾ ਕਹਾਲੇ ਵਾਲਾ।
ਠੀਕ ਹੈ। ਹੂੰ ਹੂੰ ਠੀਕ ਹੈ।
ਹਾਂਜੀ ਭਾਅ ਜੀ, ਅਤੇ ਉੱਥੋਂ ਫਿਰ ਜਾਣੀ ਸ਼ੁਰੂਆਤ ਜ਼ਿਆਦਾ ਅੱਗੇ ਨੂੰ ਵਧਣ ਦੀ ਹੋਈ ਆ ਭਾਅ ਜੀ।
ਜਾਣੀ ਮੁਠੱਡੇ ਵਾਲਾ ਮੈਚ ਤੁਹਾਡੇ ਲਈ ਯਾਦਗਾਰੀ ਹੋ।
ਯਾਦਗਾਰੀ ਭਾਅ ਜੀ ਹਰ ਸਾਲ ਹੀ ਭਾਅ ਜੀ ਯਾਦਗਾਰੀ ਆ, ਇਸ ਸਾਲ ਵੀ ਭਾਅ ਜੀ ਯਾਦਗਾਰੀ ਹੋਈ ਰਿਹਾ, ਜਿੱਦਾਂ ਐਤਕੀ ਵੀ ਜਿਹੜੀ ਇੰਗਲੈਂਡ ਦੀ ਗੱਲ ਹੋਈ ਆ ਭਾਅ ਜੀ, ਉਹ ਵੀ ਉੱਥੋਂ ਹੀ ਰਹੀ ਆ, ਐਤਕੀ ਵੀ ਮੈਂ ਬੈਸਟ ਉੱਥੇ ਰਿਹਾ ਭਾਅ ਜੀ।
ਹੂੰ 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 ਠੀਕ ਹੈ।
ਹਾਂਜੀ ਭਾਅ ਜੀ।
ਜਾਣੀ ਮੁਠੱਡੇ ਵਾਲਾ ਟੂਰਨਾਮੈਂਟ ਤੁਹਾਡੇ ਲਈ ਕਾਫੀ ਲੱਕ ਸਾਬਤ ਹੋ ਰਿਹਾ।
ਭਾਅ ਜੀ ਲੱਕੀ ਆ, ਹਾਂਜੀ, ਜਿੱਦਾਂ ਰੱਖ ਲਓ ਮਠੱਡਿਆਂ ਪਿੰਡ, ਮਠੱਡਿਆਂ ਗਰਾਊਂਡ, ਉਹ ਭਾਅ ਜੀ ਲੱਕੀ ਆ ਜਿੱਦਾਂ ਆਪਣੇ ਲਈ।
ਹੂੰ ਹੂੰ ਹੂੰ।
ਹਾਂਜੀ ਭਾਅ ਜੀ।
ਅਤੇ ਹੋਰ ਜੇ ਗੱਲ ਕਰੀਏ ਆਪਾਂ ਹੈ ਨਾ, ਇੱਕ ਜਿਵੇਂ ਤੁਸੀਂ ਦੱਸਿਆ ਬੈਸਟਾਂ ਵਾਲੀ ਨਿਕਲੇ ਪਿਛਲੇ ਇੱਕ ਸਾਲ ਹੈ ਨਾ ਮੁਠੱਡਿਆਂ ਤੋਂ, ਅਤੇ ਸਭ ਤੋਂ ਪਹਿਲੀ ਵਾਰ ਬੈਸਟ ਕਿਹੜੀ ਜਗ੍ਹਾ ਨਿਕਲਿਆ?
ਹਾਂਜੀ ਭਾਅ ਜੀ। ਭਾਅ ਜੀ ਸਭ ਤੋਂ ਪਹਿਲੀ ਵਾਰ ਜਿੱਦਾਂ ਪੰਮੇ ਭਾਈ ਪੰਮੇ ਭਾਜੀ ਹੁਣੀ ਨਮਾਜ਼ੀਪੁਰ ਵਾਲੇ, ਉਹਨਾਂ ਨੇ ਲੀਗ ਚਲਾਈ ਸ ਲੀਗ ਚਲਾਈ ਆ, ਜਿੱਦਾਂ ਉਹ ਹਰ ਸਾਲ ਕਰਾਉਂਦੇ ਲੀਗ।
ਹੂੰ ਦੁਆਬਾ ਪੇਂਡੂ ਲੀਗ ਚੱਲਦੀ ਆ।
ਹਾਂਜੀ, ਦੁਆਬਾ ਪੇਂਡੂ ਲੀਗ ਉਹ ਹਰ ਸਾਲ ਕਰਾਉਂਦੇ ਭਾਅ ਜੀ।
ਹੂੰ
ਅਤੇ ਉਦੋਂ ਭਾਅ ਜੀ ਇੱਦਾਂ ਦੋ ਹਜ਼ਾਰ ਉੱਨੀ ਦੇ ਵਿੱਚ ਅਤੇ ਉਹ ਭਾਅ ਜੀ ਨੇ ਲੀਗ ਕਰਾਈ ਸੀ ਅਤੇ ਮੈਂ ਭਾਅ ਜੀ ਲਈ ਖੇਡਿਆ ਸੀਗਾ ਨਮਾਜ਼ੀਪੁਰ ਦੇ ਵਿੱਚ, ਅਤੇ ਉਦੋਂ ਮੈਂ ਭਾਅ ਜੀ ਪਹਿਲੀ ਵਾਰ ਬੈਸਟ ਨਿਕਲਿਆ ਸੀਗਾ, ਟਰੋਫੀਆਂ ਸੀਗੀਆਂ ਬੈਸਟਾਂ ਨੂੰ, ਅਤੇ ਉਦੋਂ ਭਾਅ ਜੀ ਪਹਿਲੀ ਵਾਰ ਨਿਕਲਿਆ ਸੀ ਬੈਸਟ ਅਤੇ ਉਦੋਂ ਬਹੁਤ ਚਾਅ ਹੋਇਆ ਸੀ ਭਾਅ ਜੀ।
ਹੂੰ ਹੂੰ ਅੱਛਾ। ਹੂੰ।
ਹਾਂਜੀ।
ਅੱਛਾ, ਜਦੋਂ ਇੱਕ ਨਾ ਖਿਡਾਰੀ ਬੈਸਟ ਬਣਦਾ, ਉਹਨੂੰ ਪਹਿਲੀ ਵਾਰ ਤਾਂ ਆਪ ਨੂੰ ਤਾਂ ਚਾਅ ਹੁੰਦਾ ਹੀ ਆ, ਪਰਿਵਾਰ ਵਿੱਚ ਕਿਹੋ ਜਿਹਾ ਉਤਸ਼ਾਹ ਸੀ?
ਹਾਂਜੀ। ਭਾਅ ਜੀ ਜਿੱਦਾਂ ਪਰਿਵਾਰ 'ਚ ਜਿੱਦਾਂ ਜ਼ਿਆਦਾ ਸ਼ੌਂਕ ਦਾ ਵੱਡੇ ਭਾਅ ਜੀ ਨੂੰ ਆ, ਅਤੇ ਉਹਨੂੰ ਹੀ ਜ਼ਿਆਦਾ ਚਾਅ ਹੋਇਆ ਸੀ, ਜਿੱਦਾਂ ਉਹ ਕੰਮ ਜਿੱਦਾਂ ਕਰਦਾ ਅਤੇ ਉਹ ਜਿੱਦਾਂ ਆਉਂਦਾ ਪਿਆ ਸੀ ਕਿਤਿਓਂ, ਅਤੇ ਜਦੋਂ ਮੈਂ ਉਹਨੂੰ ਦੱਸਿਆ ਵੀ ਭਾਅ ਜੀ ਮੈਂ ਅੱਜ ਜਿੱਦਾਂ ਬੈਸਟ ਨਿਕਲਿਆ ਆ ਅਤੇ ਮੈਂ ਟਰੋਫੀ ਸੀਗੀ ਬੈਸਟਾਂ ਨੂੰ, ਵੀ ਉਹ ਕਹਿੰਦਾ ਚਾਹੇ ਜਹਾਜ਼ ਵੀ ਹੋਵੇ, ਪਹਿਲੀ ਵਾਰ ਦਾ ਤਾਂ ਮੈਨੂੰ ਬਹੁਤ ਚਾਅ ਆਇਆ, ਕਹਿੰਦਾ ਚਾਹੇ ਕੁਛ ਵੀ ਨਾ ਹੁੰਦਾ ਜਹਾਜ਼ ਹੀ ਆ ਕਹਿੰਦਾ, ਅਤੇ ਕਹਿੰਦਾ ਵੀ ਬਹੁਤ ਖੁਸ਼ੀ ਆ ਮੈਨੂੰ, ਤੂੰ ਘਰ ਨੂੰ ਆ ਜਾ ਮੇਰਾ ਪੁੱਤ, ਕੀ ਖਾਣਾ, ਜਾਣੀ ਇੱਦਾਂ ਆਪਾਂ ਨੂੰ ਉਹ ਜਾਣੀ ਬਾਹਲਾ ਪਿਆਰ ਕਰਦਾ, ਆਪਣੇ ਪੁੱਤਾਂ ਵਾਂਗੂ ਹੀ ਰੱਖਦਾ ਇੱਦਾਂ ਭਾਅ ਜੀ।
ਹੂੰ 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 ਜੇ ਸਾਡੇ ਲਈ ਟਰੋਫੀ ਵੀ ਜਹਾਜ਼ ਹੀ ਆ। ਹੂੰ ਹੂੰ ਹੂੰ।
ਹਾਂਜੀ।
ਯਾਨੀ ਭਰਾ ਵੱਲੋਂ ਪੂਰੀ ਸਪੋਰਟ ਆ।
ਭਾਜੀ ਪੂਰੀ ਪੂਰੀ ਪਰਿਵਾਰ ਪਹਿਲਾਂ ਭਾਜੀ ਥੋੜ੍ਹਾ ਜਿਹਾ ਜਿੱਦਾਂ ਪਰਿਵਾਰ 'ਚ ਕਰਦੇ ਸੀਗੇ ਵੀ ਜਿੱਦਾਂ ਰੱਖ ਲਾ ਭਾਜੀ, ਹਰ ਪਰਿਵਾਰ ਤੈਨੂੰ ਪਤਾ ਭਾਜੀ ਕਬੱਡੀ ਪਲੇਅਰ ਜਿਹੜਾ ਹੁੰਦਾ ਵੀ ਕੋਈ ਕਿਸੇ ਤਕੜੇ ਘਰੋਂ ਤਾਂ ਹੁੰਦਾ ਹੀ ਨਹੀਂ ਹੈ ਨਾ।
ਹੂੰ ਹੂੰ ਹਰੇਕ ਗੇਮਾਂ 'ਚ ਹੈਗਾ ਆ, ਕਦੀ ਆਪਾਂ ਕਬੱਡੀ ਨੂੰ ਤਾਂ ਬਦਨਾਮ ਕਰੀ ਜਾਂਦੇ ਹਾਂ, ਹੈ ਨਾ।
ਹਾਂ ਭਾਜੀ। ਨਹੀਂ ਨਹੀਂ ਭਾਜੀ, ਅਤੇ ਜਿੱਦਾਂ ਉਹ ਭਾਜੀ ਫਿਰ ਜਿੱਦਾਂ ਬਹੁਤ ਪਰਿਵਾਰ ਦੇ ਮੈਂਬਰਾਂ ਨੇ ਜਿੱਦਾਂ ਦੋਵਾਂ ਤਿੰਨਾਂ ਨੇ ਕਿਹਾ ਵੀ ਇਹਨੂੰ ਕੰਮ 'ਤੇ ਲਾ ਵੀ ਥੋੜ੍ਹਾ ਈਜ਼ੀ ਹੋਊਗਾ ਪਰਿਵਾਰ ਦਾ।
ਬਿਲਕੁਲ।
ਅਤੇ ਫਿਰ ਭਾਜੀ ਨੇ ਜਿੱਦਾਂ ਕਿਹਾ ਵੀ ਨਹੀਂ ਕੋਈ ਚੱਕਰ ਨਹੀਂ ਵੀ ਮੈਂ ਖਿਡਾਉਣਾ ਮੁੰਡਾ।
ਹੂੰ
ਅਤੇ ਫਿਰ ਭਾਜੀ ਉਹਨੇ ਜਿੱਦਾਂ ਕਰਦੇ ਕਰਾਉਂਦੇ ਜਦੋਂ ਥੋੜ੍ਹਾ ਜਿਹਾ ਹੋਣ ਲੱਗਾ ਫਿਰ ਸਾਰੇ ਭਾਜੀ ਕਰਨ ਲੱਗ ਪਏ ਸੀਗੇ।
ਹੂੰ
ਅਤੇ ਉਦੋਂ ਬਹੁਤ ਚਾਅ ਸੀਗਾ ਉਹਨੂੰ ਜਦੋਂ ਪਹਿਲੀ ਵਾਰ ਮੈਂ ਬੈਟ ਨਿਕਲਿਆ ਜੀ।
ਸਹੀ ਹੈ।
ਹਾਂਜੀ ਭਾਜੀ।
ਅਤੇ ਹੋਰ ਜਿਹੜੇ ਸਾਥੀ ਖਿਡਾਰੀ ਤੁਹਾਡੇ ਨਾਲ ਕਿਹੜੇ ਕਿਹੜੇ ਜਿਹੜੇ ਸ਼ੁਰੂਆਤੀ ਦੇ?
ਸ਼ੁਰੂਆਤੀ 'ਚ ਭਾਜੀ ਜਿੱਦਾਂ ਰੱਖ ਲਓ, ਜਿੱਦਾਂ ਪਹਿ ਜਦੋਂ ਪਹਿਲਾਂ ਪਹਿਲਾਂ ਖੇਡਣੀ ਸ਼ੁਰੂ ਕੀਤੀ ਹੋਈ ਜਿੱਦਾਂ ਸ਼ੇਰੇ ਭਾਜੀ ਕੋਲ, ਫਲਪੋਤੇ ਵਾਲੇ ਕੋਲ, ਉਸਤਾਦ ਕੋਲ, ਆਪਣਾ ਉਸਤਾਦ ਆ ਭਾਜੀ ਸ਼ੇਰਾ ਭਾਜੀ ਹੈ ਨਾ।
ਹੂੰ ਹੂੰ ਹੂੰ
ਅਤੇ ਪਹਿਲੀਆਂ ਜਦੋਂ ਸਾਥੀ ਭਾਜੀ ਆਪਣਾ ਸੀਗਾ ਮੁੰਡਾ ਸ਼ੀਲਾ ਸੀਗਾ ਗੜੀ ਮਾਂ ਸਿੰਘ ਤੋਂ, ਮੁੰਡਾ ਗਿੰਦਾ ਸੀ ਮਸੰਦਪੁਰ ਤੋਂ, ਭਾਜੀ ਕੈਨੇਡੇ ਆ ਖੇਡਣ ਗਿਆ ਸੀ ਉੱਤੇ, ਉਹ ਉੱਥੇ ਸੈਟਲ ਹੋ ਗਿਆ ਜਿੱਦਾਂ।
ਹੂੰ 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 ਹੂੰ
ਮੁੰਡਾ ਸਾਬਾ ਸੀਗਾ ਭਾਜੀ ਆਹ ਚੀਮਿਆਂ ਤੋਂ।
ਹੂੰ
ਅਤੇ ਜਿੱਦਾਂ ਹੋਰ ਵੀ ਕਾਫੀ ਪਲੇਅਰ ਆ ਭਾਜੀ, ਜਿੱਦਾਂ ਜਿੱਦਾਂ ਗੁਰਜੀਤ ਆ ਭਾਜੀ ਢੰਡਿਆਂ ਵਾਲਾ ਹੈ ਨਾ ਭਾਜੀ, ਇਹ ਪਲੇਅਰ ਸੀਗੇ ਸ਼ੁਰੂਆਤੀ ਆਪਣੇ ਨਾਲ।
ਹੂੰ ਬਿਲਕੁਲ। ਹੂੰ ਹੂੰ
ਹਾਂਜੀ ਭਾਜੀ।
ਜਿਹੜੇ ਕੋਚ ਦੁਆਰਾ ਮਿਹਨਤ ਲਗਾ, ਤੁਸੀਂ ਸ਼ੇਰੇ ਫਲਪੋਤੇ ਦਾ ਨਾਮ ਲਿਆ ਤੁਸੀਂ, ਕਿਹੋ ਜਿਹੀ ਲੱਗਦੀ ਉੱਥੇ ਮਿਹਨਤ?
ਹਾਂਜੀ ਭਾਜੀ। ਭਾਜੀ ਜਿੱਦਾਂ ਮਿਹਨਤ ਭਾਈ ਜਿੱਦਾਂ ਬਹੁਤ ਵਧੀਆ ਮਿਹਨਤ ਕਰਾਉਂਦੇ ਹੈ ਨਾ।
ਹੂੰ
ਭਾਜੀ ਦਾ ਭਾਜੀ ਸੁਭਾਅ ਬਹੁਤ ਵਧੀਆ, ਠੰਡਾ ਨਿੱਘਾ ਸੁਭਾਅ, ਕਦੇ ਕਿਸੇ ਨੂੰ ਜਿੱਦਾਂ ਕਿ ਮਾਰਿਆ ਕੁੱਟਿਆ ਨਹੀਂ, ਜਿੱਦਾਂ ਪਿਆਰ ਨਾਲ ਜਾਣੀ ਸਮਝਾਇਆ ਭਾਜੀ ਨੇ, ਕਦੇ ਇੱਦਾਂ ਨਹੀਂ ਕੀਤਾ ਵੀ ਜੇ ਤੇਰਾ ਸਰੀਰ ਨਹੀਂ ਚੱਲਦਾ, ਭਾਈ ਨੇ ਕਹਿਣਾ ਵੀ ਭਲਵਾਨ ਰਹਿਣ ਦੇ, ਜੇ ਜ਼ਿਆਦਾ ਨਹੀਂ ਕਰ ਹੁੰਦੀ ਹੈ ਨਾ ਭਾਜੀ।
ਹੂੰ
ਭਾਜੀ ਬਹੁਤ ਵਧੀਆ ਸੁਭਾਅ ਉਸਤਾਦ ਦਾ ਭਾਜੀ।
ਪਰ ਕਈ ਵਾਰ ਜਿਹੜੇ ਪਲੇਅਰ ਨਹੀਂ ਮੰਨਦੇ ਉੱਥੇ ਉੱਥੇ ਫਿਰ ਉਸਤਾਦਾਂ ਨੂੰ ਵੀ ਸਖਤੀ ਕਰਨੀ ਪੈਂਦੀ ਆ।
ਫੇਰ ਭਾਜੀ ਨਹੀਂ ਭਾਜੀ, ਹਾਂਜੀ ਭਾਜੀ, ਜਿੱਦਾਂ ਭਾਜੀ ਉਸਤਾਦ ਨੂੰ ਲੱਗਾ ਵੀ ਸਾਡੇ 'ਚ ਕੁਛ ਹੈਗਾ ਆ, ਉਸਤਾਦ ਨੇ ਭਾਜੀ ਸਾਡੇ ਛੱਡੀਆਂ ਵੀ ਆ ਜਿੱਥੇ ਸਾਨੂੰ ਜਿੱਥੇ ਸਾਡੀ ਗਲਤੀ ਸੀ, ਉਸਤਾਦ ਨੇ ਕਿਹਾ ਵੀ ਆ ਵੀ ਨਹੀਂ ਤੂੰ ਇੱਥੇ ਆਹ ਕਰ ਸਕਦਾ ਆ, ਐਵੇਂ ਦਿਲ ਨਾ ਛੱਡ ਭਾਜੀ।
ਹੂੰ ਗੁੱਸਾ ਤਾਂ ਨਹੀਂ ਕੀਤਾ ਕਦੀ?
ਨਹੀਂ ਨਹੀਂ ਭਾਜੀ, ਉਸਤਾਦ ਦੀ ਕਿਸੇ ਗੱਲ ਦਾ ਗੁੱਸਾ ਨਹੀਂ ਕਦੇ ਵੀ, ਚਾਹੇ ਉਸਤਾਦ ਆਪਣੇ ਹੁਣ ਥੱਪੜ ਵੀ ਮਾਰ ਦੇਵੇ, ਆਪਾਂ ਨੂੰ ਕਿਸੇ ਗੱਲ ਦਾ ਗੁੱਸਾ ਨਹੀਂ ਹੈਗਾ। ਆਪਾਂ ਨੂੰ ਭਾਜੀ ਗਰਾਊਂਡ 'ਚ ਵੀ ਜਦੋਂ ਅਸੀਂ ਗਲਤੀਆਂ ਕਰਦੇ ਹਾਂ, ਮੈਚ 'ਚ ਵੀ ਗਲਤੀਆਂ ਕਰਦੇ ਹਾਂ, ਜਿੱਦਾਂ ਉਸਤਾਦ ਲਈ ਜਦੋਂ ਖੇਡੇ ਹਾਂ ਅਤੇ ਉਸਤਾਦ ਨੇ ਕਦੇ ਗਾ ਆਪਾਂ ਨੂੰ ਬੋਲਿਆ ਵੀ, ਉੱਚਾ ਨੀਵਾਂ ਵੀ ਬੋਲਿਆ, ਆਪਾਂ ਭਾਜੀ ਕਦੇ ਗੁੱਸਾ ਹੀ ਨਹੀਂ ਕਰਿਆ ਉਸਤਾਦ ਦੀ ਗੱਲ ਦਾ, ਚੰਗੇ ਲਈ ਬੋਲਿਆ ਭਾਜੀ ਆਪਣੇ ਲਈ।
ਹੂੰ ਅੱਜ ਤੱਕ ਦਾ ਜਿਹੜਾ ਤੁਹਾਡਾ ਪਸੰਦੀਦਾਰ ਕੋਈ ਮੈਚ ਹੈ ਯਾਦ?
ਭਾਜੀ ਜਿੱਦਾਂ ਸਕੂਲਾਂ ਵਾਲੇ ਖੇਡਦੇ ਹੁੰਦੇ ਸੀ ਜਿੱਦਾਂ ਅਸੀਂ ਜਿੱਦਾਂ ਸਕੂਲੇ ਪਹਿਲੀ ਵਾਰ ਜਦੋਂ ਸਕੂਲਾਂ 'ਚ ਖੇਡਿਆ ਸੀਗਾ ਅਤੇ ਉਹ ਜਾਣੀ ਅਸੀਂ ਮੈਚ ਸਾਡੀ ਟੀਮ ਸਭ ਤੋਂ ਹਲਕੀ ਸੀਗੀ ਭਾਜੀ, ਅਤੇ ਸਾਡੀ ਸਾਡੇ ਟੀਚਰਾਂ ਨੂੰ ਬਹੁਤ ਕਿਹਾ ਵੀ ਰਹਿਣ ਦਿਉ ਰਹਿਣ ਦਿਉ।
ਹੂੰ
ਫਿਰ ਅਸੀਂ ਆਪਣੇ ਟੀਚਰ ਨੂੰ ਯਕੀਨ ਦਵਾਏ ਵੀ ਨਹੀਂ ਅਸੀਂ ਟਰੋਫੀ ਲੈ ਕੇ ਮੁੜਾਂਗੇ, ਚਾਹੇ ਪਹਿਲੀ ਵਾਲੀ ਲੈ ਕੇ ਆਈਏ ਚਾਹੇ ਦੂਜੀ ਵਾਲੀ।
ਹੂੰ
ਅਤੇ ਫਿਰ ਅਸੀਂ ਉਦੋਂ ਉੱਥੇ ਸੈਕਿੰਡ ਰਹੇ ਸੀ। ਅਤੇ ਉਦੋਂ ਭਾਜੀ ਜਦੋਂ ਪਹਿਲਾ ਜਦੋਂ ਮੈਚ ਉੱਥੇ ਸ਼ੁਰੂਆਤ ਹੋਣ ਲੱਗੀ ਸੀ, ਸਾਡਾ ਇਹਦਾ ਪਹਿਲਾ ਹੀ ਮੈਚ ਸੀਗਾ ਟੂਰਨਾਮੈਂਟ ਦਾ। ਅਤੇ ਭਾਜੀ ਉਦੋਂ ਮੇਰੀ ਹੈ ਨਾ ਸਿਲੈਕਸ਼ਨ ਹੋਈ ਸੀ ਸਟੇਟ ਲੈਵਲ ਖੇਡਣ ਲਈ, ਅਤੇ ਮੇਰੀ ਭਾਜੀ ਪਹਿਲੇ ਮੈਚ ਲਈ ਜਦੋਂ ਸਿਲੈਕਸ਼ਨ ਹੋ ਗਈ ਸੀਗੀ, ਜਿੱਦਾਂ ਮੈਂ ਪਹਿਲਾ ਪਲੇਅਰ ਸੀਗਾ, ਅਤੇ ਉਹ ਜਾਣੀ ਯਾਦਗਾਰੀ ਟੂਰਨਾਮੈਂਟ ਆਪਣੇ ਲਈ ਬਹੁਤ ਜ਼ਿਆਦਾ ਹੈ ਨਾ, ਅਤੇ ਜਾਣੀ ਉੱਥੋਂ ਆਪਣੀ ਕਬੱਡੀ ਬਹੁਤ ਜ਼ਿਆਦਾ ਉੱਪਰ ਨੂੰ ਆਈ ਹੈ।
ਹੂੰ ਹੂੰ ਯਾਨੀ ਕਬੱਡੀ ਨਾਲ ਤੁਸੀਂ ਹੋਰ ਜ਼ਿਆਦਾ ਜੁੜ ਗਏ।
ਹਾਂਜੀ ਭਾਜੀ, ਆਪਣਾ ਕਬੱਡੀ ਵੱਲ ਨੂੰ ਧਿਆਨ ਉਦੋਂ ਜ਼ਿਆਦਾ ਪਿਆ ਜਾਣੀ ਆ।
ਤੇ ਅੱਛਾ, ਤੁਸੀਂ ਪਹਿਲਾਂ ਦੱਸਿਆ ਕਿ ਸੋਹਣ ਉਸਤਾਦ ਜਿਹੜੀ ਆਪਣੀ ਲੀਗ ਚੱਲੀ ਸੀ ਕਿ ਉਹਦੇ ਵਿੱਚ ਤੁਸੀਂ ਕਾਫੀ ਵਧੀਆ ਪ੍ਰਦਰਸ਼ਨ ਕੀਤਾ।
ਹਾਂਜੀ ਭਾਜੀ। ਹਾਂਜੀ ਭਾਜੀ।
ਤੇ ਸੋਹਣ ਉਸਤਾਦ ਇੱਕ ਕਬੱਡੀ ਦਾ ਬ੍ਰਾਂਡਡ ਪਲੇਅਰ ਆ।
ਹਾਂਜੀ ਭਾਜੀ।
ਨੋ ਡਾਊਟ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਨਾ।
ਹਾਂਜੀ।
ਤੇ ਮੇਰੇ ਖਿਆਲ ਨਾਲ ਹਰ ਇੱਕ ਚਾਹੁੰਦਾ ਹੁੰਦਾ ਕਿ ਅਸੀਂ ਵੱਡੇ ਵੱਡੇ ਸਟਾਰਾਂ ਨਾਲ ਖੇਡੀਏ। ਤੁਸੀਂ ਕਾਫੀ ਸਟਾਰਾਂ ਨਾਲ ਖੇਡੇ ਆ।
ਹਾਂਜੀ।
ਸ਼ੁਰੂਆਤ ਵਿੱਚ ਜਦੋਂ ਐਡੇ ਵੱਡੇ ਪਲੇਅਰਾਂ ਦੇ ਨਾਲ ਤੁਸੀਂ ਗਏ ਆ ਖੇਡਣ ਦੇ, ਤੁਹਾਨੂੰ ਸਿਲੈਕਸ਼ਨ ਕਿੱਦਾਂ ਲੱਗਾ ਉਹ?
ਹਾਂਜੀ ਭਾਜੀ। ਭਾਜੀ ਜਾਣੀ ਦਿਲ 'ਚ ਜਾਣੀ ਜਦੋਂ ਆਪਾਂ ਉਹਨਾਂ ਨੂੰ ਜਿੱਦਾਂ ਫੋਨ 'ਤੇ ਦੇਖਣਾ, ਟੀ ਵੀ 'ਤੇ ਦੇਖਣਾ, ਇੱਦਾਂ ਚਾਅ ਜਿਹਾ ਹੁੰਦਾ ਵੀ ਵੱਡੇ ਪਲੇਅਰਾਂ ਨਾਲ ਖੇਡੀਏ ਹੈ ਨਾ।
ਹੂੰ
ਅਤੇ ਉਦੋਂ ਫਿਰ ਭਾਜੀ ਜਿੱਦਾਂ ਸੋਹਣ ਭਾਈ ਨੇ ਜਿੱਦਾਂ ਆਪਾਂ ਨੂੰ ਕਿਹਾ ਵੀ ਭਲਵਾਨ ਤੂੰ ਸਾਡੇ ਨਾਲ ਗਿਆ ਖੇਡਿਆ ਕਰਨਾ ਅਤੇ ਵੀ ਸਾਡੀ ਟੀਮ ਬਣਨ ਲੱਗੀ ਆ, ਵੀ ਤੂੰ ਸਾਡੇ ਨਾਲ ਖੇਡਣਾ।
ਹੂੰ ਹੂੰ ਹੂੰ
ਫਿਰ ਜਦੋਂ ਮੈਂ ਭਰਾ ਨੂੰ ਦੱਸਿਆ ਆਪਣੇ ਨੂੰ, ਭਾਜੀ ਵੀ ਮੈਂ ਇੱਦਾਂ ਸੋਹਣ ਭਾਈ ਨਾਲ ਖੇਡਣਾ ਆ, ਅਤੇ ਉਹਨੇ ਬੜਾ ਚਾਅ ਕਰਿਆ ਵੀ ਬਹੁਤ ਖੁਸ਼ੀ ਹੋਈ ਵੀ ਏਡੇ ਲੈਜੈਂਡ ਨਾਲ ਖੇਡਣਾ ਹੈ ਨਾ, ਵੀ ਏਡੇ ਲੈਜੈਂਡ ਕੋਲ ਬੈ ਬੈਠਣਾ, ਗੱਲਾਂ ਸਿੱਖਣੀਆਂ ਭਾਜੀ।
ਹੂੰ ਹੂੰ
ਬਹੁਤ ਜਾਣੀ ਆਪਾਂ ਨੂੰ ਸੋਹਣ ਭਾਜੀ ਬਹੁਤ ਸੋਹਣ ਭਾਈ ਦਾ ਸੁਭਾਅ ਭਾਜੀ ਬਹੁਤ ਵਧੀਆ, ਹੱਸਮੁੱਖ ਸੁਭਾਅ ਆ।
ਸੁਭਾਅ ਕਿਹੋ ਜਿਹਾ ਲੱਗਾ?
ਕਦੇ ਕਿਸੇ
ਜਿਹੜੀ ਗੱਲਾਂ ਸੋਹਣ ਉਸਤਾਦ ਬਾਰੇ, ਫੱਕਰ ਸੁਭਾਅ ਬਾਰੇ ਸਹੀ ਆ?
ਪੂਰੀਆਂ ਪੂਰੀਆਂ ਭਾਜੀ, ਫੱਕਰ ਸੁਭਾਅ ਸੱਚੀ ਉਸਤਾਦ ਦਾ ਜੀ ਬਹੁਤ ਜ਼ਿਆਦਾ। ਉਸਤਾਦ ਨੇ ਕਦੇ ਆਪਾਂ ਨੂੰ ਇੱਦਾਂ ਗਲਤ ਚੀਜ਼ ਜਾਣੀ ਯੂਜ਼ ਕਰਨ ਨੂੰ ਨਹੀਂ ਕਿਹਾ ਉਸਤਾਦ, ਵੀ ਕਹਿੰਦਾ ਮਿਹਨਤ ਕਰੋ, ਆਪਣੀ ਮਿਹਨਤ 'ਤੇ ਯਕੀਨ ਰੱਖੋ ਜਿੰਨਾ ਹੋ ਸਕਦਾ।
ਹੂੰ ਹੂੰ
ਜਿੱਦਾਂ ਕਦੇ ਵੀ ਆਪਾਂ ਨੂੰ ਮੇਲੇ 'ਤੇ ਜਾਣਾ, ਕਦੇ ਭੇਦਭਾਵ ਨਹੀਂ ਕਰਨਾ, ਆਪਣੇ ਨਾਲ ਬਿਠਾਉਣਾ, ਆਪਣੇ ਨਾਲ ਬਿਠਾ ਕੇ ਖਿਲਾਉਣਾ ਪਿਲਾਉਣਾ।
ਹੂੰ
ਵੀ ਕਦੇ ਉਹਨਾਂ ਨੇ ਜਿੱਦਾਂ ਸੋਚਿਆ ਨਹੀਂ ਵੀ ਮੈਂ ਇੱਦਾਂ ਵੱਡਾ ਪਲੇਅਰ ਹਾਂ, ਵੀ ਆਪਣੇ ਵਰਗਾ ਹੀ ਸਮਝਿਆ ਉਸਤਾਦ ਨੇ।
ਹੂੰ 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 ਯਾਨੀ ਇਹ ਨਹੀਂ ਆਖਿਆ ਕਿ ਮੈਂ ਤਾਂ ਜੂਨੀਅਰ ਹਾਂ ਕਿ ਇਹਨਾਂ ਤੋਂ ਆਪਾਂ ਥੋੜ੍ਹਾ ਪ
ਹਾਂਜੀ ਭਾਜੀ। ਨਹੀਂ ਨਹੀਂ ਭਾਜੀ, ਉਹਨਾਂ ਨੇ ਕਦੇ ਫਰਕ ਨਹੀਂ ਕਰਿਆ ਵੀ ਉਹਨੇ ਕਹਿ ਉਹਨਾਂ ਨੇ ਜਿੱਦਾਂ ਕਹਿ ਵੀ ਦੇਣਾ ਵੀ ਆ ਜਾ ਸ਼ਰਮਿਆ, ਵੀ ਆ ਜਾ ਬਹਿ ਜਾ ਇੱਥੇ ਕੋਲ, ਲੈ ਸ਼ਰਮਿਆ ਆਹ ਖਾ ਲਾ ਤੂੰ।
ਹੂੰ
ਜਿੱਦਾਂ ਭਾਜੀ ਨੇ ਘਰੋਂ ਕੁਛ ਚਾਹ ਵੀ ਲੈ ਕੇ ਆਉਣੀ, ਉਹ ਵੀ ਨਾਲ ਸਾਨੂੰ ਵੰਡ ਕੇ ਪਿਲਾਉਣੀ, ਕਦੇ ਰੋਟੀ ਪਰੌਂਠਾ ਵੀ ਲਿਆਉਣਾ, ਉਹ ਵੀ ਭਾਈ ਨੇ ਇੱਦਾਂ ਸਾਨੂੰ ਨਾਲੇ ਖਿਲਾਉਣਾ ਆਪਣੇ।
ਹੂੰ ਇਸ ਤੋਂ ਇਲਾਵਾ ਐਡੇ ਲੈਜੈਂਡ ਕੋਲ ਹੋਰ ਕੀ ਕੁਛ ਸਿੱਖਿਆ?
ਜਿੱਦਾਂ ਭਾਜੀ ਉਹਨਾਂ ਨੇ ਇਹੀ ਕਿਹਾ ਵੀ ਇੱਕ ਗੱਲ ਭਾਜੀ ਨੇ ਜਿੱਦਾਂ ਆਪਾਂ ਨੂੰ, ਜਿੱਦਾਂ ਸਾਡੇ ਪਿੰਡ ਆਇਆ ਸੀ ਭਾਜੀ ਉਦੋਂ, ਜਦੋਂ ਆਪਾਂ ਪਾਰਟੀ ਜਿਹੀ ਰੱਖੀ ਸੀਗੀ, ਅਤੇ ਉਸਤਾਦ ਨੇ ਉਦੋਂ ਇੱਕ ਗੱਲ ਸਿ ਸਿਖਾਈ ਸੀਗੀ ਬਈ ਪੈਸੇ ਪਿੱਛੇ ਨਾ ਭੱਜੀ, ਵੀ ਕਾਮਯਾਬ ਹੋਈ, ਪੈਸਾ ਤੇਰੇ ਪਿੱਛੇ ਆਊਗਾ।
ਹੂੰ
ਅਤੇ ਉਹ ਗੱਲ ਆਪਾਂ ਨੂੰ ਆਪਣੀ ਜ਼ਿੰਦਗੀ 'ਚ ਯਾਦ ਆ।
ਵਧੀਆ ਲੱਗੀਆਂ ਉਹ ਗੱਲਾਂ।
ਬਹੁਤ ਗੱਲਾਂ ਭਾਜੀ, ਉਸਤਾਦ ਦੀ ਉਹ ਗੱਲ ਹਮੇਸ਼ਾ ਯਾਦ ਰਹਿਣੀ ਆ।
ਹੂੰ
ਉਹ ਸਿੱਖਣ ਨੂੰ ਬ- ਉਹ ਚੀਜ਼ ਆਪਾਂ ਨੂੰ ਬਹੁਤ ਆਪਾਂ ਨੂੰ ਮੋਟੀਵੇਟ ਕਰਦੀ।
ਸਹੀ ਆ।
ਹਾਂਜੀ ਭਾਜੀ।
ਅੱਛਾ, ਜਿਹੜੀ ਇੰਗਲੈਂਡ ਦਾ ਸ ਸੀਜ਼ਨ ਤੁਹਾਡਾ ਚੱਲਿਆ ਪਹਿਲੇ ਸਾਲ ਦਾ, ਉੱਥੇ ਕਿੱਦਾਂ ਕ- ਕਬੱਡੀ ਪਾਉਣੀ ਕਿਹੋ ਜਿਹੀ ਲੱਗੀ?
ਹਾਂਜੀ ਭਾਜੀ। ਜਿੱਦਾਂ ਭਾਜੀ ਪਹਿਲਾਂ ਜਿੱਦਾਂ ਮੈਚ, ਜਿੱਦਾਂ ਕਵੈਂਟਰੀ ਮੈਚ ਸੀਗਾ ਨਾ ਸਾਡਾ, ਅਤੇ ਸਾਡਾ ਮੈਚ ਇੱਦਾਂ ਸੀਗਾ ਸਲੋਅ ਦੀ ਟੀਮ ਨਾਲ।
ਹੂੰ ਹੂੰ
ਜਿੱਦਾਂ ਵਧੀਆ ਪਲੇਅਰ ਸੀਗੇ, ਜੱਗੂ ਸੀ ਹਾਕਮ ਵਾਲੀਆ, ਮਨੀ ਧਨੌਰੀ, ਲੰਬੜ ਮੱਲੀਆਂ ਵਾਲਾ ਅਤੇ ਭਿੰਦਾ ਮੁੱਲੇ ਵਾਲਾ ਕਹਿ ਰਿਹਾ ਭਾਜੀ। ਉਹ ਟੀਮ ਜਾਣੀ ਸਾਡਾ ਉਹਨਾਂ ਨਾਲ ਮੈਚ ਸੀਗਾ ਅਤੇ ਥੋੜ੍ਹਾ ਜਿਹਾ ਤਾਂ ਪੈਰ ਟਿਕਣ ਟਿਕਦਾ ਨਹੀਂ ਸੀਗਾ। ਜਿੱਦਾਂ ਮੈਨੂੰ ਜਿੱਦਾਂ ਇੱਕ ਜੱਫਾ ਸੀਗਾ ਉਹ ਮੈਚ 'ਚ, ਫਿਰ ਭਾਜੀ ਥੋੜ੍ਹਾ ਜਿਹਾ ਇੱਦਾਂ ਹੋ ਗਿਆ ਦੋ ਕੁ ਮੈਚਾਂ ਬਾਅਦ ਬਈ ਮੈਚ ਆਪਣਾ ਵਧੀਆ ਲੱਗਣ ਲੱਗ ਪਏ ਸੀਗੇ ਸਾਰੇ।
ਅਤੇ ਘਾਹ 'ਤੇ ਜਿੱਦਾਂ ਕਦੇ ਖੇਡੇ ਨਹੀਂ ਸੀਗੇ ਇੰਨਾ ਭਾਅ ਜੀ, ਮਿੱਟੀ 'ਚ ਖੇਡੇ ਹਾਂ ਆਪਾਂ ਇੱਥੇ ਇੰਡੀਆ ਦੇ ਵਿੱਚ ਜਿੰਨਾ ਖੇਡਦੇ ਹਾਂ, ਅਤੇ ਉੱਥੇ ਘਾਹ ਦੀ ਕਬੱਡੀ ਅਤੇ ਮਿੱਟੀ ਵਾਲੀ ਕਬੱਡੀ ਬਹੁਤ ਭਾਅ ਜੀ ਡਿਫਰੈਂਟ ਆ।
ਹੂੰ, ਬਿਲਕੁਲ। ਹੂੰ
ਅਤੇ ਫਿਰ ਭਾਅ ਜੀ ਚਲੋ ਹੋ ਗਿਆ ਮਾੜਾ ਮੋਟਾ ਜਿੱਦਾਂ ਠੀਕ ਠਾਕ ਪੈਰ ਟਿਕਣ ਲੱਗ ਪਿਆ ਸੀ ਭਾਅ ਜੀ ਆਪਣਾ।
ਹੂੰ।
ਹਾਂਜੀ ਭਾਅ ਜੀ।
ਉਹ ਸਾਰੇ ਖਿਡਾਰੀ ਖੁਸ਼ ਸੀਗੇ ਜਿਹੜੇ ਕਹਿੰਦੇ ਸੀ ਕਿ ਸ਼- ਸ਼ਰਮੇ ਨੂੰ ਪਹਿਲਾਂ ਕਦੇ ਦੇਖਿਆ ਨਹੀਂ?
ਉਹ ਭਾਅ ਜੀ ਫਿਰ ਉਹ ਜਿੱਦਾਂ ਉਹ ਜਿਹੜੇ ਖਿਡਾਰੀ ਇੱਦਾਂ ਕਹਿੰਦੇ ਹੁੰਦੇ ਵੀ ਸ਼ਰਮੇ ਪੁੱਤ ਵੀ ਮੈਚ ਉੱਪਰ ਆ, ਵੀ ਮੈਚ ਬਰੋਬਰ ਆ, ਵੀ ਤੂੰ ਦੋ ਕਬੱਡੀਆਂ ਪਾ ਦੇ ਵੀ ਮੈਚ।
ਹੂੰ, ਅੱਛਾ, ਇਹ ਕਹਿਣ ਲੱਗ ਪਏ।
ਹਾਂਜੀ ਭਾਅ ਜੀ, ਵੀ ਤੂੰ ਦੋ ਕਬੱਡੀਆਂ ਪਾ ਦੇ ਵੀ ਮੈਚ ਬਰੋਬਰ ਆ ਅਤੇ ਮੈਂ ਜਿੱਤਣਾ ਆ, ਮੈਂ ਜਿੱਤਣ ਵਾਲਾ ਆ ਆਪਣੇ, ਅਤੇ ਇੱਦਾਂ ਹੋ ਗਈ ਸੀ ਭਾਅ ਜੀ ਉਦੋਂ ਫਿਰ।
ਹੂੰ। ਵਧੀਆ ਲੱਗਾ ਉਦੋਂ?
ਉਦੋਂ ਭਾਅ ਜੀ ਵਧੀਆ ਲੱਗਾ। ਹਾਂਜੀ ਭਾਅ ਜੀ, ਜਿੱਦਾਂ ਆਪਣੇ ਪ੍ਰਮੋਟਰ ਵੀ ਖੁਸ਼ ਸੀਗੇ ਪਾਲੇ ਚਾਚੇ ਹੋਣੀ, ਅਤੇ ਉਹ ਵੀ ਕਹਿੰਦੇ ਵੀ ਸਾਡੇ ਪੇਂਡੂ ਨੇ ਵੀ ਸਾਡੀ ਦਾ ਸਾਡਾ ਵਧੀਆ ਮਾਣ ਕਰਿਆ, ਵੀ ਕੋਈ ਕਹਿ ਨਹੀਂ ਸਕਦਾ ਵੀ ਸ਼ਰਮਾ ਇੱਦਾਂ ਬੇਕਾਰ ਪਲੇਅਰ ਆ ਜਾਂ ਸਿਫਾਰਸ਼ੀ ਆ।
ਹੂੰ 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 ਹੂੰ।
ਉਹਨਾਂ ਨੇ ਪੂਰਾ ਮਾਣ ਕਰਿਆ ਭਾਅ ਜੀ ਆਪਣਾ ਫਿਰ।
ਦੂਜੇ ਸਾਲ ਆ ਜਿਹੜਾ ਹੁਣ ਦੋ ਹਜ਼ਾਰ ਤੇਈ ਦਾ, ਬਾਈ ਦਾ, ਬਾਈ ਤੇਈ ਦਾ ਸੀਜ਼ਨ ਖੇਡ ਕੇ ਆਏ ਆ, ਇਹ ਕਿਹੋ ਜਿਹਾ ਰਿਹਾ?
ਹਾਂਜੀ ਭਾਅ ਜੀ। ਇਹ ਭਾਅ ਜੀ ਇਹ ਵੀ ਵਧੀਆ ਰਿਹਾ ਭਾਅ ਜੀ, ਜਿੱਦਾਂ ਖੇਡੇ ਆਪਾਂ ਭਾਅ ਜੀ ਡਰਬੀ ਲਈ ਆ।
ਹੂੰ, ਠੀਕ ਹੈ।
ਹਾਂਜੀ ਭਾਅ ਜੀ, ਆਪਣੇ ਹਰਜਿੰਦਰ ਭਾਈ ਸਿੰਘ ਆਪਣੇ ਬੋਈ ਭਾਅ ਜੀ ਹੋਣੀ, ਉਹਨਾਂ ਲਈ ਖੇਡੇ ਹਾਂ ਡਰਬੀ ਵਾਲਿਆਂ ਲਈ।
ਹੂੰ ਹੂੰ ਹੂੰ।
ਅਤੇ ਫਿਰ ਭਾਅ ਜੀ ਐਤਕੀ ਵਰਲਡ ਕੱਪ ਵੀ ਖੇਡਣ ਨੂੰ ਮਿਲਿਆ ਹੈ ਨਾ ਭਾਅ ਜੀ ਮੌਕਾ।
ਅੱਛਾ, ਵਰਲਡ ਕੱਪ ਦਾ ਐਕਸਪੀਰੀਅੰਸ ਜ਼ਰੂਰ ਸਾਂਝਾ ਕਰੋ।
ਭਾਅ ਜੀ ਜਿੱਦਾਂ ਇੱਕ ਹਰ ਇੱਕ ਪਲੇਅਰ ਦਾ ਇੱਦਾਂ ਡਰੀਮ ਹੁੰਦਾ ਹੈ ਨਾ ਭਾਅ ਜੀ, ਜਿੱਦਾਂ ਵਰਲਡ ਕੱਪ ਖੇਡੀਏ ਜਾਂ ਆਪਾਂ ਆਪਾਂ ਇੰਡੀਆ ਲਈ ਖੇਡੀਏ ਹੈ ਨਾ, ਅਤੇ ਭਾਅ ਜੀ ਆਪਾਂ ਉਹ ਵਰਲਡ ਕੱਪ ਖੇਡੇ ਹਾਂ ਇੰਡੀਆ ਲਈ।
ਹੂੰ ਹੂੰ। ਆਪਣੀ ਕੰਟਰੀ ਲਈ ਖੇਡੇ।
ਹਾਂਜੀ ਭਾਅ ਜੀ, ਸੱਤੇ ਭਾਅ ਜੀ ਅਤੇ ਸੁੱਖੇ ਭਾਅ ਜੀ ਉਹਨਾਂ ਦੀ ਟੀਮ ਲਈ।
ਹੂੰ
ਅਤੇ ਭਾਅ ਜੀ ਉਹ ਚੀਜ਼ ਦੀ ਬਹੁਤ ਪ੍ਰਾਊਡ ਮੂਮੈਂਟ ਹੈ ਆਪਾਂ ਨੂੰ, ਜਿੱਦਾਂ ਸਾਰਾ ਆਪਣਾ ਪਰਿਵਾਰ ਜਾਣੀ ਖੁਸ਼ ਆ ਹੁਣ ਉਸ ਚੀਜ਼ ਤੋਂ, ਅਤੇ ਬਹੁਤ ਵਧੀਆ ਰਿਹਾ ਐਕਸਪੀਰੀਅੰਸ ਭਾਅ ਜੀ, ਜਿੱਦਾਂ ਮੈਚ ਪੂਰਾ ਵਧੀਆ ਲੱਗੇ ਸਾਡੇ।
ਹੂੰ ਹੂੰ।
ਹਾਂਜੀ ਭਾਅ ਜੀ।
ਕਿਹੜੇ ਕਿਹੜੇ ਜਾਫੀ ਸੀਗੇ ਅੱਗੇ ਉੱਥੇ ਹੁਣ?
ਅਤੇ ਭਾਅ ਜੀ ਜਿੱਦਾਂ ਸਾਡੇ ਜਾਪ ਜਿੱਦਾਂ ਸਾਡਾ ਮੈਚ ਸੀਗਾ ਜਿਹੜਾ, ਜਿੱਦਾਂ ਪਹਿਲਾਂ ਤਾਂ ਸਾਡਾ ਇੰਗਲੈਂਡ ਦਾ ਸੀਗਾ ਭਾਅ ਜੀ, ਉਹ 'ਚ ਮੁੰਡੇ ਨਵੇਂ ਸੀਗੇ, ਜਿੱਦਾਂ ਗਿੰਦੀ ਉੱਗੋ ਕੇ ਆਪਣਾ ਮੁੰਡਾ ਇੱਕ ਹਰਿਆਣੇ ਦਾ ਸੀਗਾ, ਅੰਕੁਰ ਸ਼ੀਲੂ ਦੇ ਪਿੰਡ ਦਾ ਮੁੰਡਾ, ਮੰਦਰ ਸੀਗਾ ਸੇਲ ਵੀਰੇ ਦਾ।
ਹੂੰ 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 ਹੂੰ।
ਅਤੇ ਦੂਜਾ ਮੈਚ, ਹਾਂਜੀ ਭਾਅ ਜੀ, ਵਧੀਆ ਟੀ ਵਧੀਆ ਸੀਗੇ।
ਉਹ ਵੀ ਵਧੀਆ, ਮੰਦਰ ਦੇ ਮੁੰਡੇ ਕਾਫੀ ਪ੍ਰੋਬਲਮ ਵਧੀਆ ਗਏ।
ਅਤੇ ਦੂਜਾ ਮੈਚ ਭਾਅ ਜੀ ਸਾਡਾ ਜਿੱਦਾਂ ਸੀਗਾ ਆਪਣੇ ਯੂਰਪ ਦੀ ਟੀਮ ਨਾਲ, ਅਤੇ ਉਹਦੇ 'ਚ ਭਾਅ ਜੀ ਪਲੇਅਰ ਜਿੱਦਾਂ ਮੁੰਡਾ ਮਨੀ ਆ ਦਿਆਲਪੁਰੀਆ ਹੈ ਨਾ, ਵਧੀਆ ਜਾਫੀ ਆ, ਅਤੇ ਸਪਿੰਦਰ ਭਾਅ ਜੀ ਆ ਮਨਾਣੇ ਵਾਲਾ ਉਹ ਸੀਗਾ, ਅਤੇ ਮੁੰਡਾ ਭਾਅ ਜੀ ਲੱਭੂ ਸੀਗਾ ਸੀਚੇਵਾਲ ਦਾ।
ਹੂੰ ਹੂੰ ਹੂੰ।
ਵਧੀਆ ਟੀਮ ਸੀ ਭਾਅ ਜੀ।
ਇੰਗਲੈਂਡ ਦਾ ਸੀਜ਼ਨ ਪੂਰਾ ਵਧੀਆ।
ਪੂਰਾ ਭਾਅ ਜੀ ਵਧੀਆ, ਬਹੁਤ ਵਧੀਆ ਰਿਹਾ। ਆਪਾਂ ਭਾਅ ਜੀ ਸ਼ੁਕਰਾਨਾ ਕਰਦੇ ਵੀ ਮਾਲਕ ਨੇ ਵੀ ਮੈਂ ਕਦੇ ਸੋਚਿਆ ਨਹੀਂ ਸੀਗਾ ਵੀ ਭਾਅ ਜੀ ਇੰਗਲੈਂਡ ਖੇਡੂੰਗਾ ਦੋ ਸਾਲ, ਅਤੇ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ ਵੀ ਖੇਡੇ ਹਾਂ ਵੀ ਉਹ ਵੀ ਇੱਦਾਂ ਦਾ, ਵੀ ਵਾਹਿਗੁਰੂ ਦਾ ਸ਼ੁਕਰਾਨਾ ਹੀ ਆ ਭਾਅ ਜੀ ਹਮੇਸ਼ਾ।
ਹੂੰ ਹੂੰ। ਪੰਜਾਬ ਦੇ ਵਿੱਚ ਕਿਹੜੀ ਅਕੈਡਮੀ ਵੱਲੋਂ ਖੇਡੇ ਆ?
ਭਾਅ ਜੀ ਮੈਂ ਭਾਅ ਜੀ ਜਿੱਦਾਂ ਸ਼ੁਰੂ ਤੋਂ ਹੀ ਲੈ ਕੇ ਹੁਣ ਤੱਕ ਭਾਅ ਜੀ ਸੋਹਣ ਭਾਈ ਉਹਨਾਂ ਨਾਲ ਹੀ ਖੇਡਿਆ। ਜਿੱਦਾਂ ਪਹਿਲਾਂ ਰੁੜਕਾ ਕਲਾਂ ਸੀਗੀ ਸਾਡੀ ਟੀਮ ਭਾਅ ਜੀ, ਬਾਈ ਬੀ ਬੀ ਐਸ ਰੁੜਕਾ ਕਲਾਂ, ਬਿੰਦੂ ਭਾਅ ਜੀ ਹੋਣੀ ਹੈ ਨਾ।
ਹੂੰ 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 ਹੂੰ।
ਅਤੇ ਫਿਰ ਭਾਅ ਜੀ ਜਿੱਦਾਂ ਇਹ ਪਿਛਲੇ ਲਾ ਆਏ ਲਾ ਇਸ ਈਅਰ ਅਤੇ ਜਿੱਦਾਂ ਟੀਮ ਸਾਡੀ ਸੀਗੀ ਕੋਰੋਮੰਡਲ ਨਿਊਜ਼ੀਲੈਂਡ।
ਬਿਲਕੁਲ।
ਹਾਂਜੀ ਭਾਅ ਜੀ, ਸੋਹਣ ਭਾਈ ਨਾਲ ਹੀ ਖੇਡੇ ਹਾਂ ਜਿੱਦਾਂ ਨੌ ਮੇਜਰ ਫੈਡਰੇਸ਼ਨ 'ਚ।
ਹਾਂਜੀ ਭਾਅ ਜੀ।
ਮੇਜਰ ਲੀਗ ਦੇ ਰੂਲ ਕਿੱਦਾਂ ਲੱਗਦੇ ਆ?
ਮੇਜਰ ਲੀਗ ਦੇ ਭਾਅ ਜੀ ਰੂਲ ਬਹੁਤ ਵਧੀਆ ਜਿੱਦਾਂ।
ਵਧੀਆ ਲੱਗਦੇ ਆ?
ਬਹੁਤ ਵਧੀਆ ਭਾਅ ਜੀ, ਜਿੱਦਾਂ ਕਦੇ ਵੀ ਇੱਦਾਂ ਨਹੀਂ ਹੈਗਾ ਵੀ ਤੁਸੀਂ ਭੇਦਭਾਵ ਵਾਲਾ, ਵੀ ਜਿੱਦਾਂ ਦਾ ਜੋ ਹਰੇਕ ਪਲੇਅਰ ਨਾਲ ਉੱਦਾਂ ਦਾ ਆ। ਹਾਂਜੀ ਭਾਅ ਜੀ, ਜਿੱਦਾਂ ਸਾਰੀਆਂ ਅਕੈਡਮੀਆਂ ਜਿੱਦਾਂ ਹੈਗੀਆਂ, ਜਿੱਦਾਂ ਇੱਕੋ ਕਿੱਟ 'ਚ ਆ, ਪਾਣੀ ਨਹੀਂ ਪੀ ਸਕਦੇ, ਉਹ ਭਾਅ ਜੀ ਵਧੀਆ ਚੀਜ਼ ਆ। ਜੇ ਇੱਕ ਪਲੇਅਰ ਨਾਲ ਜਿੱਦਾਂ ਬਹੁਤ ਵਧੀਆ ਭਾਅ ਜੀ, ਜਿੱਦਾਂ ਕਦੇ ਇੱਦਾਂ ਜਿੱਦਾਂ ਰੱਖ ਲਓ ਆ ਕ ਜਿੱਦਾਂ ਆਲ ਓਪਨਾਂ ਹੁੰਦੀਆਂ ਭਾਅ ਜੀ, ਉੱਥੋਂ ਕਈ ਵਾਰ ਲੇਟ ਹੋ ਜਾਈਦਾ ਹੈ ਨਾ, ਅਤੇ ਜਿੱਦਾਂ ਮੇਜਰ ਲੀਗ ਦੇ ਮੈਚ ਆ, ਜਿੱਦਾਂ ਪੂਰੇ ਟਾਈਮ 'ਤੇ ਪ੍ਰੋਪਰ ਜਿੱਦਾਂ ਹੋ ਜਾਂਦੇ ਆ, ਉਹ ਅਸੀਂ ਟਾਈਮ ਨਾਲ ਘਰੇ ਆ ਜਾਈਦਾ, ਘਰ ਦੇ ਵੀ ਖੁਸ਼ ਰਹਿੰਦੇ ਹੈ ਨਾ, ਵੀ ਫਿਕਰ ਨਹੀਂ ਕਰਦੇ ਵੀ ਲੈ ਵੀ ਮੁੰਡੇ ਨੇ ਆ ਜਾਣਾ ਟਾਈਮ ਨਾਲ, ਕੋਈ ਚੱਕਰ ਨਹੀਂ ਹੈ ਨਾ।
ਟਾਈਮ ਨਾਲ ਆਉਣੇ ਵਾਲਾ ਰੂਲ ਕਿੱਦਾਂ ਲੱਗਦਾ? ਬਿਲਕੁਲ।
ਹਾਂਜੀ ਭਾਅ ਜੀ।
ਅੱਛਾ, ਲੇਟ ਆਉਣਾ ਚੰਗਾ ਲੱਗਦਾ?
ਭਾਅ ਜੀ ਲੇਟ ਆਉਣਾ ਕਿਹਨੂੰ ਚੰਗਾ ਲੱਗਦਾ ਭਾਅ ਜੀ ਦੱਸੋ।
ਅੱਛਾ, ਮੈਂ ਤੁਹਾਡੇ ਕੋਲ, ਤੁਸੀਂ ਇੱਕ ਪਲੇਅਰ ਆ, ਕਿਉਂਕਿ ਇਹ ਤੁਹਾਡੇ ਕੋਲ ਸਵਾਲ ਹਰ ਕਬੱਡੀ ਦਾ ਇੱਕ ਦਰਸ਼ਕ ਪੁੱਛਦਾ, ਕਿਉਂਕਿ ਦੇਖੋ ਤੁ ਮੈਂ ਇਹ ਨਹੀਂ ਤੁਹਾਨੂੰ ਨਹੀਂ ਕਹਿ ਰਿਹਾ, ਮੈਂ ਸਾਰੇ ਪਲੇਅਰਾਂ ਨੂੰ ਕਹਿ ਰਿਹਾ।
ਹਾਂਜੀ ਭਾਅ ਜੀ। ਹਾਂਜੀ। ਹਾਂਜੀ ਭਾਅ ਜੀ।
ਹਰ ਦਰਸ਼ਕ ਚ ਹਰ ਕਮੇਟੀ ਚਾਹੁੰਦੀ ਸਾਡੇ ਸਮੇਂ ਨਾਲ ਮੈਚ ਹੋਣ, ਉਹ ਤੁਹਾਨੂੰ ਉਡੀਕਦੇ ਰਹਿੰਦੇ ਆ।
ਹਾਂਜੀ ਭਾਅ ਜੀ।
ਠੀਕ ਆ, ਉਹ ਕਮੇਟੀ ਵਾਰ-ਵਾਰ ਆਵਾਜ਼ਾਂ ਮਾਰਦੀ, ਕਮੈਂਟਰ ਵਾਰ-ਵਾਰ ਆਵਾਜ਼ਾਂ ਮਾਰਦੇ ਆ। ਤੁਸੀਂ ਨਹੀਂ, ਮੈਂ ਵਾਰ-ਵਾਰ ਫਿਰ ਇਹ ਕਹਿ ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਮੈਂ ਸਾਰੇ ਪਲੇਅਰਾਂ ਨੂੰ ਕਹਿ ਰਿਹਾ, ਫਿਰ ਉਦੋਂ ਕਿਉਂ ਨਹੀਂ ਆ ਰਹੇ ਆ?
ਹਾਂਜੀ ਹਾਂਜੀ। ਹਾਂਜੀ ਭਾਅ ਜੀ।
ਕਿ ਉਦੋਂ ਵੀ ਪੈਸੇ ਵਧੀਆ ਦੇ ਰਹੀ ਕਮੇਟੀ ਦੇ ਰਹੀ, ਜਾਂ ਮੇਜਰ ਲੀਗ ਦਾ ਕੋਈ ਡਰ ਹੁੰਦਾ ਆ, ਜਾਂ ਉੱਥੇ ਜਿਹੜੀ ਤੁਸੀਂ ਗਲਤੀ ਕਰਦੇ ਉਹਦੀ ਸਜ਼ਾ ਪ੍ਰੋਪਰ ਮਿਲਦੀ ਆ?
ਨਹੀਂ ਭਾਅ ਜੀ, ਇੱਦਾਂ ਨਹੀਂ ਕੋਈ ਪ੍ਰੋਬਲਮ ਹੁੰਦੀ। ਮੈਂ ਤੁਹਾਨੂੰ ਦੱਸਦਾ ਕੀ ਮਸਲਾ ਹੈ। ਜਿੱਦਾਂ ਹੁਣ ਰੱਖ ਲਓ ਕਈ ਵਾਰ ਦੂਰ ਮੈਚ ਹੁੰਦੇ ਆ ਭਾਅ ਜੀ, ਫਿਰ ਭਾਅ ਜੀ ਉੱਥੋਂ ਆਉਂਦਿਆਂ ਨੂੰ ਜਿੱਦਾਂ ਰੱਖ ਲਓ ਜਿੱਦਾਂ ਪ੍ਰੋਪਰ ਆਪਾਂ ਨੂੰ ਕਈ ਵਾਰ ਡਾਇਟ ਨਹੀਂ ਮਿਲਦੀ ਭਾਅ ਜੀ।
ਹੂੰ ਹੂੰ
ਸਾਰਾ ਦਿਨ ਖੇਡ ਕੇ ਆਪਾਂ ਭਾਅ ਜੀ ਫਿਰ ਖਾਣ, ਚਲੋ ਹੁਣ ਆਪਾਂ ਕ- ਸਾਰ ਪਲੇਅਰ ਵੀ ਭਾਅ ਜੀ ਕੱਬਡੀ ਵੀ ਰੱਖ ਲਓ ਆਪਾਂ ਰੋਟੀ ਕਮਾਉਂਦੇ ਹਾਂ ਤਾਂ ਖੇਡਦਾ ਨਾ, ਅਤੇ ਭਾਅ ਜੀ ਕਈ ਵਾਰ ਤਾਂ ਰਾਹ 'ਚ ਵੀ ਇੱਦਾਂ ਡਾਇਟ ਪੂਰੀ ਪ੍ਰੋਪਰ ਨਹੀਂ ਮਿਲਦੀ, ਅਤੇ ਉਹਦੇ ਕਰਕੇ ਵੀ ਜਿੱਦਾਂ ਘਰ ਆ ਕੇ ਵੀ ਜਿੱਦਾਂ ਭਾਅ ਜੀ ਲੇਟ ਹੋ ਜਾਈਦਾ ਖਾਣ ਪੀਣ ਤੋਂ ਹੈ ਨਾ, ਅਤੇ ਤਾਂ ਕਰਕੇ ਭਾਅ ਜੀ ਅਗਲੇ ਦਿਨ ਉੱਠਣਾ ਵੀ ਭਾਅ ਜੀ ਫਿਰ ਖੇਡਣਾ, ਉਹ ਭਾਅ ਜੀ ਕਈ ਵਾਰ ਤਾਂ ਜਿੱਦਾਂ ਰੱਖ ਲਓ ਆਪਦੀ ਰੋਟੀ ਲਈ ਰੋ ਆਪਣੀ ਡਾਇਟ ਬਣਾਉਂਦਿਆਂ ਲਈ ਉਹ ਵੀ ਟਾਈਮ ਬਹੁਤ ਹੋ ਜਾਂਦਾ ਭਾਅ ਜੀ, ਅਤੇ ਮੈਚ ਦੂਰ ਵੀ ਹੁੰਦਾ ਕਈ ਵਾਰ ਭਾਅ ਜੀ ਬਹੁਤ ਚਿਰ ਲੱਗ ਜਾਂਦਾ ਜਾਣ ਨੂੰ।
ਹੂੰ ਹੂੰ ਹੂੰ। ਪਰ ਦੇਖੋ ਨਾ, ਹਾਂ, ਜੇ ਆਪਾਂ ਇਹ ਤੁਹਾਡੀ ਗੱਲਾਂ ਨਾਲ ਇਹ ਵੀ ਸਹਿਮਤ ਹਾਂ, ਮੇਜਰ ਲੀਗ ਦੇ ਜਿਹੜੇ ਟੂਰਨਾਮੈਂਟ ਹੁੰਦੇ, ਨਾਰਥ ਇੰਡੀਆ ਫੈਡਰੇਸ਼ਨ ਦੇ ਟੂਰਨਾਮੈਂਟ ਤਕਰੀਬਨ ਇੱਕ ਜਾਂ ਸਵਾ ਇੱਕ ਡੇਢ ਦੇ ਵਿੱਚ ਵਿੱਚ ਮੈਚ ਸ਼ੁਰੂ ਹੋ ਜਾਂਦਾ।
ਹਾਂਜੀ ਭਾਅ ਜੀ।
ਹੋ ਜਾਂਦਾ ਨਾ?
ਹਾਂਜੀ ਭਾਅ ਜੀ।
ਅਤੇ ਆਲ ਓਪਨ ਆਉਂਦਾ ਹੁੰਦਾ ਤਕਰੀਬਨ ਚਾਰ ਵਜੇ, ਉਹੀ ਸਿਆਲਾਂ ਦੀ ਗੱਲ ਹੈ, ਅਬ ਮੈਂ ਗਰਮੀਆਂ ਦੀ ਗੱਲ ਨਹੀਂ ਕਰਦਾ।
ਹਾਂਜੀ ਭਾਅ ਜੀ। ਹਾਂਜੀ ਹਾਂਜੀ ਭਾਅ ਜੀ।
ਅਤੇ ਉਹਦੇ ਵਿੱਚ ਜੇ ਤੁਸੀਂ ਮੇਰੇ ਖਿਆਲ ਮੇਜਰ ਲੀਗ ਬਿਨਾਂ ਕਿੱਟ ਤੋਂ ਜਾਂਦੇ ਆ, ਇਹਨਾਂ ਫੈਡਰੇਸ਼ਨਾਂ ਦੀ ਗੱਲ ਕਰੀਏ ਖਾਸ ਤੌਰ 'ਤੇ, ਜੇ ਲੇਟ ਜਾਂਦੇ ਆ ਤਾਂ ਉਹਦੇ ਵਿੱਚ ਮੇਰੇ ਖਿਆਲ ਨਾਲ ਫਾਈਨ ਲੱਗਦਾ।
ਹਾਂਜੀ। ਹਾਂਜੀ ਭਾਅ ਜੀ।
ਮੇਰੇ ਖਿਆਲ ਨਾਲ ਆਲ ਓਪਨ ਜਿਹੜੀ ਕਮੇਟੀਆਂ ਫਾਈਨ ਨਹੀਂ ਲਾਉਂਦੀਆਂ।
ਭਾਅ ਜੀ ਫਾਈਨ ਭਾਅ ਜੀ ਪ ਹਾਂਜੀ ਭਾਅ ਜੀ।
ਇਹ ਵੀ ਚੀਜ਼ ਦਾ ਫਾਇਦਾ ਫਿਰ ਲੈ ਜਾਂਦੇ ਪਲੇਅਰ, ਕਹਿਣਾ ਚੱਲ ਇੱਥੇ ਕਿਹੜਾ ਕੁਛ ਕੱਟਣਾ।
ਹਾਂਜੀ ਭਾਅ ਜੀ। ਹਾਂਜੀ ਭਾਅ ਜੀ। ਪਰ ਨਹੀਂ ਭਾਅ ਜੀ ਇੱਦਾਂ ਨਹੀਂ ਹੁੰਦਾ, ਕਈ ਵਾਰ ਭਾਅ ਜੀ ਕਮੇਟੀ ਵੀ ਆਪਾਂ ਨੂੰ ਇੱਦਾਂ ਕਹਿ ਦਿੰਦੀ ਆ ਵੀ ਇਸ ਕੁ ਟਾਈਮ ਤੱਕ ਆ ਜਿਓ ਹੈ ਨਾ।
ਹੂੰ।
ਕਈ ਵਾਰ ਕਮੇਟੀਆਂ ਵੀ ਭਾਅ ਜੀ ਜਿੱਦਾਂ ਪਲੇਅਰ ਭਾਅ ਜੀ ਪਲੇਅਰ ਨਹੀਂ ਗਲਤ ਹੁੰਦਾ, ਕਮੇਟੀਆਂ ਹੀ ਆਪਾਂ ਨੂੰ।
ਕੁਛ ਕਮੇਟੀਆਂ ਵੀ ਹੈਗੀਆਂ, ਮੈਂ ਪਲੇਅਰਾਂ ਦੀ ਵੀ ਗੱਲ ਕਰਦਾ, ਕੁਛ ਕਮੇਟੀਆਂ ਵੀ ਹੈਗੀਆਂ ਸ਼ਾਮ ਦੇ ਵੇਲੇ ਪਹੁੰਚੇ ਭਾਜੀ,
ਹਾਂਜੀ ਭਾਅ ਜੀ, ਕਮੇਟੀਆਂ ਹੀ ਆਪਾਂ ਨੂੰ ਕਹਿੰਦੀਆਂ ਵੀ ਇਸ ਕੁ ਵੇਲੇ ਆਈਓ।
ਕਿ ਅਸੀਂ ਲਾਈਟਾਂ ਲਾਈਆਂ।
ਹਾਂਜੀ, ਲਾਈਟਾਂ ਦਾ ਹੈਗਾ ਭਾਈ, ਕਈ ਜਗ੍ਹਾ 'ਤੇ ਮੇਲੇ ਹੁੰਦੇ ਆ ਨਾ ਭਾਅ ਜੀ, ਸੋਹਣੀ ਮੇਲਾ ਕਰਾ ਕੇ ਆਪਣਾ ਭਾਅ ਜੀ ਫਿਰ ਜਾਣੀ ਟੂਰਨਾਮੈਂਟ ਕਰਾਉਣਾ ਹੁੰਦਾ, ਇੱਦਾਂ ਹੁੰਦੀ ਹੈ ਭਾਅ ਜੀ।
ਹੂੰ।
ਭਾਅ ਜੀ ਸਾਨੂੰ ਨਹੀਂ ਹੁੰਦਾ ਭਾਅ ਜੀ, ਸਾਨੂੰ ਤਾਂ ਜਾਣੀ।
ਜਾਣੀ ਕਿਤੇ ਨੇ ਇੱਕ ਤਰਫਾ ਨਹੀਂ ਕਹਿ ਸਕਦੇ, ਕਮੇਟੀਆਂ ਵੀ ਗਲਤੀ ਹੈਗੀ ਆ।
ਹਾਂਜੀ। ਕਈ ਵਾਰ ਭਾਅ ਜੀ, ਹਾਂਜੀ ਭਾਅ ਜੀ ਸਾਨੂੰ ਤਾਂ ਜਿਹੜਾ ਟਾਈਮ ਦਿੱਤਾ ਹੁੰਦਾ ਵੀ ਇਸ ਕੁ ਟਾਈਮ 'ਤੇ ਆ ਜਿਓ, ਭਾਅ ਜੀ ਅਸੀਂ ਚਲੇ ਜਾਈਦਾ।
ਹੂੰ।
ਜਿੱਦਾਂ ਹੁਣ ਭਾਅ ਜੀ ਤੁਹਾਨੂੰ ਗੱਲ ਦੱਸਦਾ, ਜਿੱਦਾਂ ਸੀਨੀਅਰ ਸੋਹਣ ਭਾਈ ਦੀ ਗੱਲ ਇਹੀ ਆ ਵੀ ਸੋਹਣ ਭਾਈ ਚਾਹੇ ਮੈਚ ਲੇਟ ਹੋਵੇ ਚਾਹੇ ਜਲਦੀ ਹੋਵੇ, ਸੋਹਣ ਭਾਈ ਨੇ ਸਾਨੂੰ ਪੂਰੇ ਟਾਈਮ 'ਤੇ ਸਾਨੂੰ ਬੁਲਾ ਲੈਣਾ ਵੀ ਇਸ ਟਾਈਮ 'ਤੇ ਆਪਾਂ ਪਹੁੰਚਣਾ ਹੈ, ਚਾਹੇ ਮੈਚ ਲੇਟ ਆ, ਆਪਣੀ ਬੋਡੀ ਰੈਸਟ ਹੋ ਜਾਊਗੀ।
ਹੂੰ। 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 ਹੂੰ।
ਇੱਦਾਂ ਹੁੰਦੀ ਭਾਜੀ।
ਸਫ਼ਰ ਕਿਵੇਂ ਲੰਬਾ ਹੁੰਦਾ? ਦੋ
ਭਾਜੀ ਹਾਂਜੀ, ਕਈ ਵਾਰ ਇੱਧਰ ਭਾਜੀ ਮਾਝੇ ਜਾਣਾ ਹੁੰਦਾ, ਕਈ ਵਾਰ ਮਾਲਵੇ ਜਾਣਾ ਹੁੰਦਾ, ਉਸ ਹਿਸਾਬ ਨਾਲ ਭਾਜੀ ਟਾਈਮ ਨਾਲ ਲਿਆ ਜਾਂਦਾ ਹੁੰਦਾ ਸਾਨੂੰ।
ਹੂੰ, ਜਾਣੀ ਉੱਥੇ ਜਾ ਕੇ ਘੰਟਾ ਕੁ ਰੈਸਟ ਜ਼ਰੂਰ ਮਾਰ ਲਓ ਤੁਸੀਂ।
ਭਾਈ ਸਾਨੂੰ ਦੋ ਦੋ ਘੰਟੇ ਵੀ ਰੈਸਟ ਮਿਲ ਜਾਂਦੀ ਸੀ, ਸੋਹਣ ਭਾਈ ਨਾਲ ਹੀ ਜਾਂਦੇ ਆ, ਇੱਦਾਂ ਹੈ ਭਾਜੀ।
ਅੱਛਾ, ਵੀ ਖੁਰਾਕ ਦਾ ਫਿਰ ਕਿੱਦਾਂ ਬਣਦੀ ਹੈ?
ਖੁਰਾਕ ਭਾਈ ਖੁਰਾਕ ਭਾਜੀ ਫਿਰ ਜਿੱਦਾਂ ਕਈ ਵਾਰ ਤਾਂ ਨਾਲ ਲੈ ਜੀਦੀ ਆ ਭਾਜੀ, ਕਈ ਵਾਰ ਟਾਈਮ ਨਹੀਂ ਲੱਗਦਾ ਜਿੱਦਾਂ, ਫਿਰ ਭਾਜੀ ਰਾਹ ਚੋਂ ਹੀ ਖਰਾ- ਖਾਣੀ ਪੈਂਦੀ ਭਾਜੀ।
ਦੂਰ ਜਦੋਂ ਜਾਂਦੇ ਆ?
ਉਹ ਫਿਰ ਖੁਰਾਕ ਭਾਜੀ ਸਰੀਰ ਨੂੰ ਚੰਗੀ ਤਰ੍ਹਾਂ ਲੱਗਦੀ ਨਹੀਂ, ਜਿਹੜੀਆਂ ਜਿੱਦਾਂ ਤੁਹਾਨੂੰ ਪਤਾ ਵੀ ਸੁੱਕੀਆਂ ਰੋਟੀਆਂ, ਉਹ ਭਾਜੀ ਕਿੱਥੇ ਤੁਹਾਨੂੰ ਪਤਾ ਪਲੇਅਰ ਨੂੰ ਲੱਗਦੀਆਂ ਹਨਾ ਭਾਜੀ, ਤਾਂ ਇਦਾਂ ਹੁੰਦੀ ਆ ਭਾਜੀ।
ਅੱਛਾ, ਪਰਿਵਾਰ ਵਿੱਚ ਜੇ ਹੁਣ ਇਹ ਤਾਂ ਚਲੋ ਬਾਹਰਲੀ ਖੁਰਾਕ ਹੋ ਗਈ, ਘਰ ਦੀ ਖੁਰਾਕ ਕਿੱਦਾਂ?
ਘਰ ਦੀ ਖੁਰਾਕ ਭਾਈ ਜਿੱਦਾਂ ਰੱਖ ਲਾ, ਵੱਡਾ ਭਾਈ ਆ ਜਿੱਦਾਂ ਸਾਰੀ ਖੁਰਾਕ ਆਪਣੇ ਲਈ ਬਣਾ ਕੇ ਰੱਖਦਾ ਆ। ਜਿੱਦਾਂ ਮੈਂ ਮਿਹਨਤ ਵੀ ਕਰਕੇ ਆਉਣੀ ਆ, ਵੱਡੇ ਭਾਈ ਨੇ ਜਿੱਦਾਂ ਜਿੱਦਾਂ ਰੱਖ ਲਾ ਆਪਣਾ ਦੁੱਧ ਦੁੱਧ ਲੱਸੀ ਲੁੱਸੀ ਜਿੱਦਾਂ ਵੱਖਰਾ ਰੱਖਿਆ ਹੋਣਾ, ਤੇ ਨਾਲ ਨੌਨ ਵੈਜ ਵਗੈਰਾ ਜੋ ਵੀ ਆਪਣਾ ਉਹ ਰੱਖ- ਵੱਖਰਾ ਰੱਖਿਆ ਹੋਣਾ ਆ ਖਾਣ ਨੂੰ, ਵੀ ਆਹ ਹੁਣ ਖਾਣਾ ਆ, ਉਹਦੇ ਬਾਅਦ ਤੂੰ ਆਹ ਖਾ ਪੀ ਲਈ।
ਸ਼ਰਮਾ ਫੈਮਿਲੀ 'ਚ ਬਿਲੋਂਗ ਕਰਦੇ ਆ ਪੰਡਤਾਂ ਚੋਂ।
ਹਾਂਜੀ ਭਾਜੀ।
ਪਰਿਵਾਰ ਇਤਰਾਜ਼ ਨਹੀਂ ਕਰਦਾ ਬਾਕੀ ਕਿ non-veg ਨਹੀਂ ਖਾਣਾ?
ਨਹੀਂ ਭਾਜੀ, ਉਹਨਾਂ ਨੂੰ ਨਹੀਂ ਭਾਜੀ, ਜਿੱਦਾਂ ਉਹਨਾਂ ਨੂੰ ਪਤਾ ਆ ਵੀ ਜਿੱਦਾਂ ਚਲੋ ਖਾਣਾ ਤਾਂ ਪੈਣਾ ਹੈ ਨਾ ਭਾਜੀ ਥੋੜ੍ਹਾ ਬਹੁਤਾ, ਜਿੱਥੇ ਕੁ ਤੱਕ ਆਪਣਾ ਆਪਾਂ ਲਿਹਾਜ਼ ਕਰ ਲਈਦੀ ਆ ਭਾਈ ਜਿੱਦਾਂ, ਤਾਂ ਵੀ ਇੱਦਾਂ ਪਰਿਵਾਰ ਇੱਦਾਂ ਬਾਹਲਾ ਨਹੀਂ ਕਰਦਾ, ਉਹਨਾਂ ਨੂੰ ਪਤਾ ਵੀ ਮੁੰਡਾ ਖੇਡਦਾ ਵੀ ਉਹਨੂੰ ਖਾਣੀ ਪੈਣੀ।
ਹੂੰ ਲੋੜ ਆ body ਨੂੰ।
ਹਾਂਜੀ ਭਾਜੀ, ਹੋਰ ਨਹੀਂ ਕੋਈ ਚੱਕਰ ਭਾਜੀ।
ਅੱਛਾ ਸ਼ਰਮਾ, ਤੁਸੀਂ ਜਿੱਦਾਂ ਹੁਣ ਦੱਸਿਆ ਕਿ ਨਾ ਭਰਾ ਜਿਹੜਾ ਤੁਹਾਡੀ ਪੂਰੀ ਸਪੋਰਟ ਕਰਦਾ।
ਹਾਂਜੀ ਭਾਜੀ।
ਅਕਸਰ ਇਹ ਹੁੰਦਾ ਕਿ ਪਰਿਵਾਰ ਵਿੱਚ ਤਾਂ ਸਪੋਰਟ ਚਲੋ ਕਰਦੇ ਹੁੰਦੇ ਆ, ਤੇ ਪਿੰਡ ਵਿੱਚੋਂ ਜਾਂ ਫਿਰ ਲਾਗਲੇ ਪਿੰਡਾਂ ਦੇ ਆਪਣੇ ਪ੍ਰਮੋਟਰ ਹੁੰਦੇ ਜਾਂ ਕੋਈ ਹੋਰ ਯਾਰ ਬੇਲੀ ਹੁੰਦੇ ਆ, ਉਹ ਵੀ ਕਿਤੇ ਨਾ ਕਿਤੇ ਜਿਹੜੀ ਕੱਬਡੀ ਨੂੰ ਪਿਆਰ ਕਰਨ ਵਾਲੇ ਵੀ ਸਪੋਰਟ ਕਾਫੀ ਕਰਦੇ ਹੁੰਦੇ।
ਹਾਂਜੀ ਭਾਜੀ। ਹਾਂਜੀ ਭਾਜੀ। ਹਾਂਜੀ ਭਾਜੀ।
ਤੁਹਾਨੂੰ ਹੁਣ ਥੋੜ੍ਹਾ ਜਦੋਂ ਇੰਗਲੈਂਡ ਦੇ ਸਫ਼ਰ ਲੱਗਣ ਤੋਂ ਬਾਅਦ ਚ ਸਪੋਰਟ ਕਰਨੀ ਸ਼ੁਰੂ ਹੋਈ ਹੈ ਕਿਸੇ ਪਾਸਿਓਂ, ਜਾਂ ਹਾਲੇ ਤੱਕ ਨਹੀਂ ਹੋਈ, ਜਾਂ ਫਿਰ ਪਹਿਲਾਂ ਹੀ ਸਪੋਰਟ ਕਰਦੇ ਸੀ?
ਇੱਦਾਂ ਭਾਜੀ ਜਿੱਦਾਂ ਇੱਦਾਂ ਕਹਿ ਲਈਏ, ਜਿੱਦਾਂ ਰੱਖ ਲਓ ਜਦੋਂ ਆਪਾਂ ਹੈ ਨਾ ਆਪਣੇ ਪਿੰਡ ਦੇ ਬੰਦਿਆਂ ਦੇ ਅੱਗੇ ਖੇਡਦੇ ਹਾਂ, ਪਿੰਡ ਦੇ ਵਿੱਚ ਖੇਡਦੇ ਹਾਂ ਜਾਂ ਕੋਈ ਪਿੰਡ ਦਾ ਪ੍ਰਮੋਟਰ ਉਹਦੇ ਸਾਹਮਣੇ ਖੇਡਦੇ ਹਾਂ ਭਾਜੀ, ਉਹਨਾਂ ਨੂੰ ਪਤਾ ਲੱਗ ਜਾਂਦਾ ਸਾਡੇ ਪਿੰਡ ਦਾ ਪਲੇਅਰ ਖੇਡਦਾ ਆ। ਜਿੱਦਾਂ ਭਾਜੀ ਮੈਂ ਜਿੱਦਾਂ ਪਾਲੇ ਚਾਚੇ ਉਹਨਾਂ ਨੂੰ ਕਦੇ ਮਿਲਿਆ ਨਹੀਂ ਸੀਗਾ, ਅਤੇ ਜਿੱਦਾਂ ਵੱਡਾ ਭਾਈ ਜਾਣਦਾ ਸੀ, ਵੱਡੇ ਭਾਈ ਖੇਡਦਾ ਹੀ ਹੈ ਨਾ, ਉਹਨੂੰ ਜਾਣਦੇ ਜੂਣਦੇ ਸੀਗੇ।
ਹੂੰ
ਅਤੇ ਜਦੋਂ ਵੀ ਮੈਂ ਠੱਡਿਆ, ਉਹਨੇ ਕਿਹਾ ਵੀ ਤੂੰ ਬੜੇ ਪਿੰਡ ਕਿੱਦਾਂ ਵੀ ਅਤੇ ਕਿਹਨਾਂ ਦਾ ਮੁੰਡਾ ਆ? ਅਤੇ ਚਾ ਵੱਡਾ ਭਾਜੀ ਕਹਿੰਦਾ ਵੀ ਚਾਚਾ, ਹਾਂਜੀ, ਅਤੇ ਚਾਚਾ ਜੀ, ਅਤੇ ਭਾਜੀ ਕਹਿੰਦਾ ਵੀ ਚਾਚਾ ਵੀ ਮੇਰਾ ਛੋਟਾ ਭਰਾ ਆ ਅਤੇ ਇੱਦਾਂ ਆ।
ਅੱਛਾ, ਉਹਨਾਂ ਨੂੰ ਪਤਾ ਨਹੀਂ ਸੀਗਾ ਹੂੰ
ਅਤੇ ਭਾਈ ਜਦੋਂ ਆਪਾਂ ਆਪਣਾ ਆਪਣੇ ਆਪ ਨੂੰ ਜਿੱਦਾਂ ਦੱਸਦੇ ਹਾਂ ਵੀ ਇੱਦਾਂ ਖੇਡੋ, ਵ- ਜਦੋਂ ਭਾਈ ਆਪਣੀ ਪਰਫੋਰਮੈਂਸ ਵਧੀਆ ਹੁੰਦੀ ਆ ਅਤੇ ਭਾਈ ਪਿੰਡ ਦੇ ਵੀ ਆਪਾਂ ਨੂੰ ਸਪੋਰਟ ਕਰਦੇ ਆ।
ਬਿਲਕੁਲ।
ਹਾਂਜੀ ਭਾਜੀ। ਫਿਰ ਭਾਜੀ ਜਿੱਦਾਂ ਆਪਣੇ ਲਾਡੇ ਅੰਕਲ ਹੋਣੀ ਆ, ਲਾਡੇ ਸੁੱਤਾ ਅੰਟਾਰੀਓ ਕਲੱਬ ਦੇ, ਅਤੇ ਉਹ ਵੀ ਭਾਜੀ ਆਪਾਂ ਨੂੰ ਜਿੱਦਾਂ ਸਪੋਰਟ ਕਰਦੇ ਆ, ਕੁਲਵਿੰਦਰ ਸੁੱਤੇ ਹੋਣੀ, ਸਣੀ ਸੁੱਤੇ ਹੋਣੀ, ਪਿੰਦਾ ਅੰਕਲ ਵੈਨਕੂਵਰ ਕਲੱਬ ਵਾਲੇ ਜਾਣੀ। ਹਾਂਜੀ ਭਾਈ, ਆਪਾਂ ਨੂੰ ਹੁਣ ਸਾਰੇ ਸਪੋਰਟ ਕਰਦੇ ਆ। ਜਿੱਦਾਂ ਸਾਡਾ ਭਾਈ ਆ, ਜਿੱਦਾਂ ਸਰਪੰਚ ਆ ਭਾਈ ਸਾਡਾ ਗਿੱਲ ਭਾਜੀ, ਉਹ ਵੀ ਆਪਾਂ ਨੂੰ ਬਾਈ ਬਹੁਤ ਸਪੋਰਟ ਕਰਦਾ ਜਿੱਦਾਂ।
ਅੱਛਾ ਸ਼ਰਮਾ, ਹੁਣ ਤਾਂ ਇੱਦਾਂ ਸਿਆਲਾਂ 'ਚ ਕਾਫੀ ਮੈਚ ਮੂਚ ਚੱਲ ਪਏ ਆ।
ਹਾਂਜੀ ਭਾਜੀ।
ਤੇ ਹੁਣ ਮਿਹਨਤ ਮੁਹਨਤ ਕਿੱਦਾਂ ਬਰਕਰਾਰ ਆ?
ਹਾਂਜੀ ਭਾਈ, ਹੁਣ ਤਾਂ ਮਿਹਨਤ ਬਰਕਰਾਰ ਆ, ਜਿੱਦਾਂ ਆਪਾਂ ਦੋ ਟਾਈਮ ਕਰਦੇ ਹਾਂ ਭਾਈ ਜਿੱਦਾਂ, ਸਵੇਰ ਨੂੰ ਜਿੱਦਾਂ ਜਿੰਮ ਚੱਲ ਜੀਦਾ ਆ ਅਤੇ ਸ਼ਾਮ ਨੂੰ ਜਿੱਦਾਂ ਗਰਾਊਂਡ 'ਚ ਕਰ ਲਈਦੀ ਆ ਭਾਅ ਜੀ।
ਜ਼ਿਆਦਾ ਜਿੰਮ ਪਸੰਦ ਕਰਦੇ ਜਾਂ ਗਰਾਊਂਡ ਦੀ?
ਉੱਦਾਂ ਤਾਂ ਭਾਅ ਜੀ ਮੈਂ ਜਿੰਮ 'ਚ ਵੀ ਜਿੱਦਾਂ ਰੱਖ ਲਾ ਆਪਣੀ ਗਰਾਊਂਡ ਦੀ ਦੇਸੀ ਹੋਏ ਕਰਦਾ ਹਾਂ, ਪਰ ਇੱਦਾਂ ਹੋ ਜਾਂਦਾ ਥੋੜ੍ਹਾ ਜਿਹਾ ਜਿੰਮ 'ਚ ਜਿੱਦਾਂ ਸਵੇਰ ਨੂੰ ਬਾਹਰ ਠੰਡ ਬਹੁਤ ਹੁੰਦੀ ਹੈ ਨਾ ਭਾਅ ਜੀ, ਉਹਦੇ ਕਰਕੇ ਤੁਹਾਨੂੰ ਪਤਾ ਸਿਆਲਾਂ 'ਚ ਠੰਡ ਵੱਧ ਜਾਂਦੀ ਆ ਅਤੇ ਜਿੰਮ 'ਚ ਥੋੜ੍ਹਾ ਇੰਡੋਰ ਹੋ ਜਾਂਦਾ, ਥੋੜ੍ਹੀ ਅੰਦਰ ਹੀਟ ਵੀ ਹੁੰਦੀ ਆ।
ਹੂੰ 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 ਹੂੰ
ਅਤੇ ਉੱਥੇ ਭਾਅ ਜੀ ਜਿੱਦਾਂ ਮੈਂ ਰਨਿੰਗ ਕਰ ਲੈਂਦਾ ਪਹਿਲਾਂ ਜਿੱਦਾਂ, ਅਤੇ ਉਹਦੇ ਬਾਅਦ ਭਾਅ ਜੀ ਜਿੱਦਾਂ ਆਪਦੀ ਡੰਡ ਡੁੰਡ ਛਪਾਟੇ ਛਪੂਟੇ ਹੋ ਗਏ ਜਾਂ ਮਾੜੇ ਮੋਟੇ ਡੰਬਲ ਲੋਹੇ ਨਾਲ ਮੱਥਾ ਮਾਰ ਲੈਣਾ ਭਾਅ ਜੀ।
ਹੂੰ ਹੂੰ
ਸ਼ਾਮ ਨੂੰ ਭਾਅ ਜੀ ਜਿੱਦਾਂ ਟਾਈਮ ਨਾਲ ਚੱਲ ਜੀਦਾ ਤਿੰਨ ਕੁ ਵਜੇ ਗਰਾਊਂਡ ਨੂੰ, ਅਤੇ ਧੁੱਪੇ ਧੁੱਪੇ ਭਾਅ ਜੀ ਮਿਹਨਤ ਵਧੀਆ ਹੋ ਜਾਂਦੀ ਹੈ, ਜਿੱਦਾਂ ਸਰੀਰ ਖੁੱਲ੍ਹਿਆ ਰਹਿੰਦਾ।
ਹੂੰ ਹੂੰ
ਉੱਦਾਂ ਦਾ ਭਾਅ ਜੀ ਨਹੀਂ ਤਾਂ ਤੁਹਾਨੂੰ ਪਤਾ ਜੋੜੇ ਜੁੜ ਜਾਂਦੇ ਆ ਸਿਆਲਾਂ 'ਚ ਸਾਡਾ ਹੈ ਨਾ ਭਾਅ ਜੀ, ਤਾਂ ਕਰਕੇ ਉਹ ਫਿਰ ਟਾਈਮ ਨਾਲ ਕਰਕੇ ਜਿੱਦਾਂ ਆ ਜੀਦਾ ਘਰ ਨੂੰ।
ਬਿਲਕੁਲ ਬਿਲਕੁਲ, ਸਰਦੀਆਂ ਕਰਕੇ। ਹੂੰ
ਹਾਂਜੀ ਭਾਅ ਜੀ, ਉੱਦਾਂ ਦੁਪਹਿਰ ਨੂੰ ਜਿੱਦਾਂ ਵਿਹਲੇ ਹੁੰਦੇ ਜਦੋਂ ਬਾਰਾਂ ਇੱਕ ਵਜੇ ਵੀ, ਜਿੱਦਾਂ ਗਿਆਰਾਂ ਬਾਰਾਂ ਕੁ ਵਜੇ, ਉਦੋਂ ਭਰਾ ਨੇ ਜਿੱਦਾਂ ਮਾਲਸ਼ ਮੂਲਸ਼ ਕਰ ਲੈਣੀ, ਅਸੀਂ ਧੁੱਪੇ ਬਹਿ ਕੇ ਜਿੱਦਾਂ ਭਰਾ ਨੇ ਕਹਿਣਾ ਮਾਲਸ਼ ਮੂਲਸ਼ ਕਰ ਲਓ।
ਹੂੰ ਹੂੰ ਅੱਛਾ ਸ਼ਰਮਾ, ਇਹ ਜਿਹੜਾ ਇੰਗਲੈਂਡ ਦਾ ਸੀਜ਼ਨ ਤੁਹਾਡਾ ਦੱਸਿਆ ਵਧੀਆ ਚੱਲਿਆ, ਮਿਹਨਤ ਵਾਲੀ ਵੀ, ਪਰਮਾਤਮਾ ਕਰੇ ਇੱਦਾਂ ਹੀ ਵਧੀਆ ਚੱਲਦੀ ਰਹੇ ਤੁਹਾਡੀ।
ਹਾਂਜੀ ਭਾਅ ਜੀ। ਹਾਂਜੀ ਭਾਅ ਜੀ।
ਅਤੇ ਜਿਹੜਾ ਆਉਣ ਵਾਲਾ ਸੀਜ਼ਨ ਸ਼ਰਮਾ ਕਿਹੜੀ ਟੀਮ ਵੱਲੋਂ ਖੇਡੇਗਾ?
ਜਿੱਦਾਂ ਭਾਈ ਜਿੱਦਾਂ ਭਾਈ ਹੁਣ ਜਿੱਦਾਂ ਸੋਹਣ ਭਾਈ ਹੋਣੀ ਤਾਂ ਜਦੋਂ ਮੂਵ ਹੋ ਗਿਆ, ਜਿੱਦਾਂ ਜਿੱਦਾਂ ਨਿਊਜ਼ੀਲੈਂਡ ਹੋ ਗਿਆ ਹੈ ਨਾ, ਅਤੇ ਉਹ ਉਹਨਾਂ ਨਾਲ ਹੀ ਖੇਡਣਾ ਸੀ ਫਿਰ ਤਾਂ ਚੱਲ ਹੁਣ ਭਾਅ ਜੀ ਹੁਣੀ ਹੈ ਨਹੀਂ ਗੇ, ਅਤੇ ਭਾਅ ਜੀ ਉੱਦਾਂ ਦੋ ਤਿੰਨ ਕਲੱਬਾਂ ਨਾਲ ਜਿੱਦਾਂ ਗੱਲ ਚੱਲਦੀ ਆ ਹਾਲੇ।
ਹੂੰ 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 ਹੂੰ
ਅਤੇ ਭਾਅ ਜੀ ਉੱਦਾਂ ਵੀ ਮੈਂ ਥੋੜ੍ਹਾ ਜਿਹਾ ਹਾਲੇ ਜਿੱਦਾਂ ਰੱਖ ਲਓ ਬਿਜ਼ੀ ਹਾਂ ਥੋੜ੍ਹਾ ਜਿੱਦਾਂ ਭਾਅ ਜੀ ਜਿੱਦਾਂ ਕੰਮ ਜਗ੍ਹਾ ਕੰਮ ਕਾਰ ਚੱਲਦਾ ਹੈ ਨਾ, ਅਤੇ ਫਿਰ ਉਹ ਉੱਧਰ ਭਾਅ ਜੀ ਜਿੱਦਾਂ ਬਿਜ਼ੀ ਹੁੰਦਾ ਅਤੇ ਮਦਰ ਸਾਡੇ ਸਿੱਖ ਰਹਿੰਦੇ, ਜਿੱਦਾਂ ਪਤਾ ਹੈ ਨਾ ਵੀ ਕਈਆਂ ਨੂੰ ਪਤਾ ਹੈ ਜਿੱਦਾਂ ਮਦਰ ਸਿੱਖ ਆ ਮੇਰੇ।
ਹੂੰ ਹੂੰ
ਅਤੇ ਫਿਰ ਭਾਅ ਜੀ ਥੋੜ੍ਹਾ ਜਿਹਾ ਪਰਿਵਾਰ 'ਚ ਜਿੱਦਾਂ ਰਿਸ਼ਤੇਦਾਰੀ ਦੇ ਵਿੱਚ ਦੋ ਤਿੰਨ ਫੰਕਸ਼ਨ ਆ, ਉਹ ਅਟੈਂਡ ਕਰਨੇ ਆ।
ਹੂੰ
ਫਿਰ ਭਾਅ ਜੀ ਮੇਰੀ ਸਿਸਟਰ ਨੇ ਆ ਜਾਣਾ ਬਾਹਰੋਂ, ਉਹਨਾਂ ਨਾਲ ਰਹਿਣਾ ਭਾਅ ਜੀ ਥੋੜ੍ਹਾ ਚਿਰ ਜਿੱਦਾਂ, ਤਾਂ ਕਰਕੇ ਭਾਅ ਜੀ ਹਾਲੇ ਥੋੜ੍ਹਾ ਕੁ ਬਿਜ਼ੀ ਹਾਂ ਮੈਂ ਹੈ ਨਾ।
ਹੂੰ
ਫਿਰ ਜਿੱਦਾਂ ਵੀ ਹੋਈ ਭਾਅ ਜੀ ਜਿੱਦਾਂ ਪਤਾ ਲੱਗ ਜੂਗਾ ਗਰਾਊਂਡ 'ਚ ਕਿਹੜੀ ਟੀਮ 'ਚ ਖੇਡਦੇ ਹਾਂ।
ਹੂੰ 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 ਯਾਨੀ ਸ਼ਰਮਾ ਇਹ ਕਹਿ ਸਕਦੇ ਜਿੱਥੇ ਤੁਸੀਂ ਕਬੱਡੀ ਨੂੰ ਤਵੱਜੋ ਦਿੰਦੇ ਆ, ਆਪਣੇ ਜਿਹੜੇ ਪਰਿਵਾਰਕ ਰੁਝੇਵੇਂ ਆ, ਰਿਸ਼ਤੇਦਾਰੀ ਆ, ਉਹਨਾਂ ਨੂੰ ਵੀ ਪਹਿਲ ਦੇ ਆਧਾਰ 'ਤੇ ਨਿਭਾਉਂਦੇ ਆ।
ਹਾਂਜੀ ਭਾਅ ਜੀ। ਹਾਂਜੀ ਭਾਅ ਜੀ। ਭਾਅ ਜੀ ਕਰਨਾ ਪੈਂਦਾ, ਜਿੱਦਾਂ ਰੱਖ ਲਓ ਜਿੱਦਾਂ ਹੁਣ ਡੈਡੀ ਹੁਣੀ ਵੀ ਜਿੱਦਾਂ ਓਲਡ ਏਜ ਆ, ਮੰਮੀ ਸਾਡੇ ਜਿੱਦਾਂ ਸਿੱਖ ਆ ਹੈ ਨਾ ਥੋੜ੍ਹੇ ਜਿਹੇ, ਉਹਦੇ ਕਰਕੇ ਵੀ ਸ ਜਿੱਦਾਂ ਰੱਖ ਲਓ ਵੀ ਆਪ ਹੀ ਜਿੱਦਾਂ ਕਰਨਾ ਪੈਂਦਾ।
ਹੂੰ ਹੂੰ
ਅਤੇ ਭਾਅ ਜੀ ਜਿੱਦਾਂ ਵੱਡਾ ਕੰਮ 'ਤੇ ਚੱਲ ਜਾਂਦਾ ਭਾਅ ਜੀ, ਅਤੇ ਫਿਰ ਭਾਅ ਜੀ ਆਪ ਹੀ ਜਾਣਾ ਜੂਣਾ ਪੈਂਦਾ ਜਿੱਦਾਂ ਹੈ ਨਾ ਰੱਖ ਲਓ, ਤਾਂ ਕਰਕੇ ਵੀ ਉਹ ਵੀ ਚੀਜ਼ਾਂ ਜ਼ਰੂਰੀ ਆ ਭਾਅ ਜੀ ਜਿੱਦਾਂ ਹੈ ਨਾ, ਤਾਂ ਕਰਕੇ।
ਹੂੰ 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 ਅੱਛਾ ਸ਼ਰਮਾ, ਤੁਹਾਡੀ ਕਬੱਡੀ ਅਸੀਂ ਦੇਖਦੇ ਕਾਫੀ ਠੰਡੀ ਆ, ਠੀਕ ਹੈ ਨਾ? ਆਪਣਾ ਨੰਬਰ ਲੈਂਦੇ ਹਾਂ, ਆਪਣੇ ਪਾਲੇ ਵਿੱਚ ਆ ਜਾਂਦੇ ਆ। ਕਦੀ ਬਹੁਤ ਘੱਟ ਮੇਰੇ ਮੈਂ ਤਾਂ ਅੱਜ ਤੱਕ ਦੇਖਿਆ ਨਹੀਂ ਵੈਸੇ ਕਿ ਗਰਾਊਂਡ ਦੇ ਵਿੱਚ ਤੁਸੀਂ ਕਿਸੇ ਜਾਫੀ ਨਾਲ ਕੋਈ ਗੱਲਬਾਤ ਹੋਈ, ਥ ਕੋਈ ਥੱਪੜ ਥੱਪੜੀ ਹੋਏ ਹੋਣ ਤਾਂ ਥਾਪੀਆਂ ਮਾਰੀ ਹੋਣ। ਤੁਹਾਡਾ ਇਹਦੇ ਬਾਰੇ ਕੀ ਕਹਿਣਾ ਕਿ ਥਾਪੀਆਂ ਜ਼ਰੂਰੀ ਹੁੰਦੀਆਂ?
ਭਾਅ ਜੀ ਜਿੱਦਾਂ ਰੱਖ ਲਓ ਹਰ ਪਲੇਅਰ ਦਾ ਵੱਖਰਾ ਵੱਖਰਾ ਸਟਾਈਲ ਆ।
ਹੂੰ
ਭਾਅ ਜੀ ਕਬੱਡੀ ਖੇਡਦੇ ਹਾਂ, ਤੁਹਾਨੂੰ ਪਤਾ ਇਹ ਤਾਂ ਭਲਵਾਨਾਂ ਵਾਲੀ ਗੇਮ ਆ ਹੈ ਨਾ, ਪੈਣੀਆਂ ਤਾਂ ਹੈਗੀਆਂ ਹੀ ਆ ਹੈ ਨਾ, ਕਦੇ ਕੰਨ ਸੁੱਜਣਾ, ਕਦੇ ਅੱਖ ਸੁੱਜਣੀ ਹੈ ਨਾ।
ਹੂੰ ਬਿਲਕੁਲ ਬਿਲਕੁਲ। ਹੂੰ
ਅਤੇ ਭਾਅ ਜੀ ਇੱਦਾਂ ਹੋਇਆ ਨਹੀਂ ਕਦੇ ਵੀ ਜਿੱਦਾਂ ਰੱਖ ਲਾ ਜੇ ਸਟਰਗਲ ਦੇ ਵਿੱਚ ਇੱਦਾਂ ਕਦੇ ਨਹੀਂ ਹੋਇਆ। ਜੇ ਭਾਅ ਜੀ ਜਾਫੀ ਜਾਣ ਕੇ ਮਾਰਦਾ ਫੇਰ ਭਾਅ ਜੀ ਜਿੱਦਾਂ ਇੱਕ ਅੱਧੀ ਵਾਰ ਮਾਰ ਲਈਦੀ ਆ, ਜਿੱਦਾਂ ਦੌ ਜੇ ਦਸ ਕਬੱਡੀਆਂ ਪਾਈਆਂ ਅਤੇ ਨੌ ਕਬੱਡੀਆਂ ਉੱਦਾਂ ਹੀ ਮੁੜਿਆ, ਅਤੇ ਜੇ ਇੱਕ ਕਬੱਡੀ ਦਾ ਜਾਫੀ ਨੇ ਗਲਤ ਮਾਰੀ ਫੇਰ ਭਾਅ ਜੀ ਜਾਫੀ ਮਾਰੀ ਦੀ ਆ, ਅਤੇ ਉਹਨੂੰ ਦੱਸੀਦਾ ਵੀ ਭਾਅ ਜੀ ਤੂੰ ਗਲਤ ਆ ਇੱਥੇ ਹੈ ਨਾ।
ਹੂੰ ਹੂੰ ਹੂੰ
ਹਾਂਜੀ ਭਾਅ ਜੀ, ਜਿੱਦਾਂ ਹੈ ਕਿ ਮੈਚ ਹੋਇਆ ਸੀਗਾ ਸਾਡਾ ਹੇਜ ਨਾਲ ਜਿੱਦਾਂ ਭਾਅ ਜੀ ਬਾਰਕਿੰਗ ਦੇ ਟੂਰਨਾਮੈਂਟ 'ਤੇ।
ਇੰਗਲੈਂਡ ਦੇ ਵਿੱਚ।
ਹਾਂਜੀ ਭਾਅ ਜੀ, ਅਤੇ ਸਾ ਮੇਰੀ ਸਟਰਗਲ ਹੋਈ ਗਈ ਜਿੱਦਾਂ ਤਾਸ਼ਪੁਰੀ ਕੌੜੇ ਨਾਲ ਹੈ ਨਾ, ਅਤੇ ਭਾਅ ਜੀ ਨੂੰ ਜਿੱਦਾਂ ਉਹ ਬਹੁਤ ਜਿੱਦਾਂ ਰੋਂਗ ਜਿਹੇ ਮਾਰੇ ਮੇਰੇ ਮੂੰਹ 'ਤੇ ਹੱਥ ਹੁੱਥ ਜਿੱਦਾਂ ਅੱਖਾਂ 'ਤੇ ਮਾਰੇ।
ਹੂੰ।
ਅਤੇ ਫਿਰ ਭਾਅ ਜੀ ਉਦੋਂ ਪਹਿਲੀ ਵਾਰ ਜਿੱਦਾਂ ਵੀ ਪਹਿਲੀ ਵਾਰ ਤਾਂ ਚਲੋ ਉੱਥੇ ਬਾਹਰ ਥਾਪੀ ਮਾਰੀ, ਉੱਦਾਂ ਭਾਅ ਜੀ ਕਦੇ ਬਾਹਰ ਥਾਪੀ ਨਹੀਂ ਮਾਰੀ।
ਹੂੰ।
ਇੱਥੇ ਵੀ ਦੋ ਤਿੰਨ ਵਾਰ ਕੇ ਮਾਰੀ ਆ, ਮੈਂ ਕਦੇ ਉੱਦਾਂ ਮਾਰੀ ਨਹੀਂ।
ਹੂੰ।
ਜਿਹੜਾ ਅੜੀ ਜਿਹੀ ਨਾਲ ਮੂਹਰਿਓ ਮਾਰ ਦੇਵੇ, ਫਿਰ ਭਾਅ ਜੀ ਉਹਦੇ ਮਾਰਦੀ, ਉਹਦੇ ਜਿੱਦਾਂ ਉਦੋਂ ਨੰਬਰ ਲੈ ਕੇ ਉਹਦੇ 'ਤੇ ਮਾਰੀ ਦੀ ਆ।
ਹੂੰ।
ਉੱਦਾਂ ਭਾਅ ਜੀ ਕਦੇ ਹੈ ਨਹੀਂ ਆਪਾਂ ਨੂੰ ਇੱਦਾਂ ਥਾਪੀ ਵਾਲਾ।
ਹੂੰ, ਕਿਉਂਕਿ ਕਈ ਵਾਰ ਥੋੜ੍ਹਾ ਟਰੈਂਡ ਵੀ ਚੱਲਿਆ ਨਾ ਥੋੜ੍ਹਾ ਜਿਹਾ।
ਉਹ ਨਹੀਂ ਭਾਅ ਜੀ, ਆਪਾਂ ਠੰਮੇ ਜਿਹੇ ਨਾਲ ਖੇਡੀ ਦੀ ਆ, ਸ਼ੁਕਰਾਨਾ ਕਰੀਦਾ ਜਦੋਂ ਭਾਅ ਜੀ ਕਬੱਡੀ ਪਾ ਕੇ ਆਈਦਾ ਵੀ ਮਾਲਕਾ ਸ਼ੁਕਰਾਨਾ ਹੀ ਆ ਹਮੇਸ਼ਾ ਹੀ।
ਹੂੰ। ਸ਼ਰਮੇ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਉਮੀਦ ਕਰਦੇ ਜਿਹੜਾ ਆਉਣ ਵਾਲਾ ਸੀਜ਼ਨ ਹੋਊਗਾ ਤੁਹਾਡਾ ਬਹੁਤ ਵਧੀਆ ਹੋਵੇਗਾ ਅਤੇ ਜ਼ਰੂਰ ਜਿਹੜੇ ਤੁਹਾਡੇ ਚਾਹਣ ਵਾਲੇ ਦਰਸ਼ਕ ਆ ਤੁਹਾਨੂੰ ਦੇਖਣਗੇ ਕਿਹੜੀ ਕਲੱਬ ਦੇ ਵਿੱਚ ਅਤੇ ਕਿਹੜੀ ਟੀਮ ਤੁਸੀਂ ਕਿਹੜੀ ਫੈਡਰੇਸ਼ਨ 'ਚ ਖੇਡੋਗੇ।
ਹਾਂਜੀ ਭਾਅ ਜੀ।
ਅਤੇ ਜਾਂਦੇ ਤੁਹਾਡਾ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ?
ਦਰਸ਼ਕਾਂ ਨੂੰ ਇਹੀ ਆ ਕਹਿਣਾ ਜੀ ਵੀ ਜਿਹੜਾ ਪਲੇਅਰ ਆ ਭਾਅ ਜੀ ਕੋਈ ਵੀ, ਅਤੇ ਉਹਨੂੰ ਇਹ ਕਹਿੰਦੇ ਆ ਵੀ ਜੇ ਤੁਸੀਂ ਤਕੜੇ ਹੋਣਾ ਚਾਹੁੰਦੇ ਆ ਜਾਂ ਵੱਡੇ ਮੱਲ ਬਣਨਾ ਚਾਹੁੰਦੇ ਆ, ਵੀ ਮਿਹਨਤ ਕਰੋ ਜਿੰਨੀ ਹੋ ਸਕਦੀ ਹੈ ਨਾ।
ਹੂੰ।
ਅਤੇ ਜਿਹੜੇ ਭਾਅ ਜੀ ਜਿੱਦਾਂ ਦਰਸ਼ਕ ਆ, ਆਮ ਦਰਸ਼ਕ ਆ, ਅਤੇ ਉਹਨਾਂ ਨੂੰ ਸ਼ੁਕਰਾਨਾ ਆ ਵੀ ਉਹ ਸਾਨੂੰ ਇੰਨਾ ਪਿਆਰ ਕਰਦੇ ਆ ਹੈ ਨਾ। ਕਬੱਡੀ ਪਲੇ ਸਾਰਿਆਂ ਨੂੰ ਹੀ ਕਰਦੇ, ਜਿੱਦਾਂ ਜਿੰਨੇ ਵੀ ਕਬੱਡੀ ਪਲੇਅਰ ਆ ਭਾਅ ਜੀ, ਪਲੇਅਰ ਸੌਖੇ ਨਹੀਂ ਬਣਦੇ ਹੈ ਨਾ ਭਾਅ ਜੀ, ਤੁਹਾਨੂੰ ਵੀ ਪਤਾ ਹੀ ਆ।
ਹੂੰ, ਬਿਲਕੁਲ ਬਿਲਕੁਲ।
ਅਤੇ ਉਹਨਾਂ ਨੂੰ ਇਹੀ ਕਹਿੰਦੇ ਆ ਅਤੇ ਪਲੇਅਰਾਂ ਦੀ ਇੱਜ਼ਤ ਕਰਿਆ ਕਰੋ ਜਿੰਨਾ ਹੋ ਸਕਦਾ, ਵੀ ਕਦੇ ਮੰਦਾ ਚੰਗਾ ਨਾ ਬੋਲੋ ਕਿਸੇ ਪਲੇਅਰ ਨੂੰ।
ਹੂੰ। ਹੂੰ।
ਇਹੀ ਕਹਿਣਾ ਭਾਅ ਜੀ, ਧੰਨਵਾਦ ਭਾਅ ਜੀ।
Thank you ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਅਤੇ ਆਪਣਾ ਕੀਮਤੀ ਸਮਾਂ ਜਿਹੜਾ ਤੁਸੀਂ ਸਾਨੂੰ ਦਿੱਤਾ, ਇਹਦੇ ਲਈ ਬਹੁਤ ਬਹੁਤ ਧੰਨਵਾਦ।
Thank you.
ਅਤੇ ਦਰਸ਼ਕਾਂ ਨੂੰ ਵੀ ਇਹੀ ਬੇਨਤੀ ਹੈ ਕਿ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੇ ਸਮੇਂ ਦੀ ਜਿਹੜੀ ਹੋਰ ਕਬੱਡੀ ਦੇ ਮ- ਸਟਾਰ ਹੋਣਗੇ ਉਹਨਾਂ ਦੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ।